ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਵਾਧਾ ਕਰੇ ਜੀ ਮਾਲਕ। ਤੇ ਕਹਿੰਦੇ ਤੇ ਜੀ ਵੀ ਠੰਡ ਗਈ, ਠੰਡ ਗਈ, ਤੁਸੀਂ ਵੀ ਕਹਿਣਾ ਵੀ ਹਰੇਕ ਵਾਰ ਇਹ ਠੰਡ ਭਰੇ ਗੱਲ ਲੈ ਆਂਦਾ, ਪਰ ਗੱਲ ਕੁਦਰਤੀ ਇਹੋ ਜਿਹੀ ਹੋਈ ਆ, ਦੇਖ ਲਓ ਲੱਗਦਾ ਇਦਾਂ ਦਾ ਜੀ ਵੀ ਠੰਡ ਚਲੇਗੀ, ਹਨਾ ਜੀ। ਪਰ ਅੱਜ ਠੰਡ ਨੇ ਕੱਢਤੇ ਜੀ ਵੱਟ, ਹਾਂ, ਕਿਉਂਕਿ ਰੋਜ਼ ਇਹ ਸੂਰਜ ਚੜ੍ਹ ਜਾਂਦਾ ਤਾਂ ਤਕਰੀਬਨ ਸਵੇਰੇ ਸਮਝ ਲਓ ਵੀ ਅੱਠ ਕੁ ਵਜੇ ਇੱਦਾਂ ਲੱਗਦਾ ਤਾ ਵੀ ਲੈ ਵੀ ਵੀ ਹੁਣ ਤਾਂ ਨਹੀਂ ਆਉਂਦੀ, ਮਤਲਬ ਠੰਡ ਹੁਣ ਨਹੀਂ ਪੈਂਦੀ, ਵੀ ਹੁਣ ਤਾਂ ਠੰਡ ਠੁੰਡ ਗਈ। ਪਰ ਹੁਣ ਅੱਜ ਤਾਂ ਤਕਰੀਬਨ ਮਹਾਰਾਜ ਨੇ ਇਹੋ ਜਿਹੀ ਠੰਡ ਕਰੀ, ਹੁਣ ਤਾਂ ਚਲੋ ਧੁੰਦ ਉਤਰ ਗਈ, ਟਾਈਮ ਕਾਫੀ ਹੋ ਗਿਆ, ਟਾਈਮ ਹੋ ਗਿਆ ਤਕਰੀਬਨ ਇੱਕ ਕੁ ਵਜੇ, ਸਵਾ ਕੁ ਇੱਕ ਵੱਜ ਗਿਆ ਜੀ। ਤਾਂ ਕਰਕੇ ਹੁਣ ਧੁੰਦ ਉਤਰੀ ਆ ਜੀ ਜਾ ਕੇ, ਨਹੀਂ ਰਾਤ ਇਹ ਪੈ ਗਈ ਤੀ ਧੁੰਦ ਪੂਰੀ ਐਨ, ਕੱਖ ਨਹੀਂ ਤਾਂ ਦਿਖਦਾ ਜੀ। ਤੇ ਅੱਜ ਹੁਣ ਬਾਰਾਂ ਇੱਕ ਵਜੇ ਧੁੰਦ ਉਤਰੀ ਆ, ਠੀਕ ਆ ਜੀ, ਪੂਰੀ ਐਨ ਠੰਡ ਤੀ ਅੱਜ ਪੂਰੀ ਫੁੱਲ। ਮੈਂ ਸਗੋਂ ਦੁੱਧ ਪਾਉਣ ਗਿਆ ਵਾ ਉਸੇ ਅੱਗੇ ਮੰਗਣੇ ਹੀ ਚਲੇ ਗਿਆ ਵੀ ਚੱਲ ਹੁਣ ਕਿਹੜਾ ਇੰਨੀ ਠੰਡ ਆ, ਵੀ ਅੱਗੇ ਵੀ ਨਹੀਂ ਹੁੰਦੀ, ਵੀ ਚੱਲ ਦੁੱਧ ਪਾਉਣੇ ਨੂੰ ਕਿਆ ਉੱਥੇ, ਵੀ ਹੁਣ ਨਹੀਂ ਇੰਨੀ ਉਹ ਹੈਗੀ ਠੰਡ। ਪਰ ਮੇਰਾ ਬਹੁਤ ਬੁਰਾ ਹਾਲ ਹੋਇਆ ਜੀ, ਹੱਥ ਠਰ ਗਏ ਮੇਰੇ, ਬੁਰਾ ਹਾਲ ਆ। ਤੇ ਚਲੋ ਬਾਕੀ ਜਿਹੜਾ ਕਹਿੰਦੇ ਆ ਵੀ ਠੰਡ ਦਾ ਮੌਸਮ ਆ, ਆਪਣੀ ਫਸਲ ਵਾਸਤੇ ਵਧੀਆ, ਹਨਾ ਜੀ। ਜੇ ਪੈ ਜਵੇ ਹਜੇ ਠੰਡ ਥੋੜਾ ਟਾਈਮ ਹੋਰ ਤਾਂ ਕਣਕਾਂ ਦਾ ਫਾਇਦਾ ਹੀ ਫਾਇਦਾ। ਬਾਕੀ ਅੱਜ ਹੁਣ ਚੱਲੇ ਆ ਜੀ ਅਸੀਂ ਮਾਸੀ ਜੀ ਕੋਲ ਨੂੰ, ਠਾਉਣੇ ਪਿੰਡ ਮਾਸੀ ਹੈ ਜੀ ਸਾਡੀ, ਮੀਆਂਪੁਰ ਠਾਉਣਾ। ਤੇ ਉਹਨਾਂ ਨੇ ਅੱਜ ਰਖਾਇਆ ਹੋਇਆ ਜੀ ਸੁਖਮਨੀ ਸਾਹਿਬ ਦਾ ਪਾਠ। ਮਾਸੀ ਜੀ ਦੇ ਬਾਈ ਉਹਨਾਂ ਨੇ ਕਿਰਪਾ ਕਰੀ ਮਾਲਕ ਨੇ ਜੀ, ਮਾਸੀ ਜੀ ਦੇ ਦੋ ਹੀ ਬੱਚੇ ਬਾਹਰ ਚਲ ਗਏ, ਮੁੰਡਾ ਵੀ ਕੈਨੇਡਾ ਏ ਤੇ ਕੁੜੀ ਵੀ ਕੈਨੇਡਾ ਏ ਸਾਡੀ। ਕੁੜੀ ਅਸੀਂ ਵਿਆਹ ਕੇ ਭੇਜੀ ਤੀ, ਉਹ ਦੋਨੋਂ ਜਾਣੇ ਮਾਲਕ ਦੀ ਵੀ ਪੀ ਆਰ ਹੋ ਕੇ ਗਏ ਤੇ ਇੱਥੋਂ। ਤੇ ਮੁੰਡਾ ਹਜੇ ਮਤਲਬ ਸਾਡਾ ਕੱਚਾ ਹੀ ਹੈ, ਉਹ ਮਤਲਬ ਪੀ ਆਰ ਨਹੀਂ ਹੈਗਾ, ਉਹ ਸਟੱਡੀ ਬੇਸ ਤੇ ਗਿਆ ਹੋਇਆ। ਕੋਈ ਗੱਲ ਨਹੀਂ, ਚਲੋ ਮਾਲਕ ਕਰੂੰਗਾ ਕਿਰਪਾ, ਮਿਹਨਤੀ ਮੁੰਡਾ ਹੈ, ਮਿਹਨਤ ਕਰਦਾ ਪੂਰੀ ਦੱਬ ਗਿਆ, ਉਰੇ ਵੀ ਮਿਹਨਤ ਕਰਦਾ ਰਿਹਾ।
ਹੋ ਜਾਊਗਾ, ਕੋਈ ਨਹੀਂ, ਬਾਬੇ ਦੀ ਹੋ ਜਾਊਗੀ ਕਿਰਪਾ। ਜਿੱਥੇ ਮਾਲਕ ਨੇ ਇੰਨੇ ਉੱਪਰ ਕਰਤੇ ਹਨਾ, ਇੰਨੀ ਸੁਣ ਲਈ ਮਾਲਕ ਨੇ, ਕਿੰਨੀਆਂ ਮਾਂ ਬਾਪ ਅਰਦਾਸਾਂ ਕਰਦਾ ਏ ਬੱਚੇ ਵਾਸਤੇ ਹਨਾ ਜੀ, ਵੀ ਬੱਚਾ ਸਾਡਾ ਕਾਮਯਾਬ ਹੋ ਜਵੇ ਹਨਾ। ਚਲੋ ਮਾਲਕ ਨੇ ਕਰਿਆ ਵੀ, ਆਪਾਂ ਐਵੇਂ ਕਹੀਏ, ਮਾਲਕ ਨੇ ਕਿਰਪਾ ਕਰੀ ਆ, ਕਿਉਂਕਿ ਉਹਦੀ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਜੀ ਹਿੱਲਦਾ। ਉਹਨੇ ਕਿਰਪਾ ਕਰੀ ਆ ਤਾਂ ਹੀ ਅੱਜ ਮਾਲਕ ਨੇ ਕੈਨੇਡਾ ਪਹੁੰਚਾਤੇ ਹਨਾ ਜੀ। ਤੇ ਉਹਨਾਂ ਦੋਹਾਂ ਜਣਿਆਂ ਦਾ ਮਾਸੀ ਜੀ ਨੇ ਸਾਡੀ ਨੇ ਸੁੱਖਿਆ ਹੋਇਆ ਤਾ ਜੀ ਪਾਠ ਸੁਖਮਨੀ ਸਾਹਿਬ ਦਾ, ਤੇ ਅੱਜ ਉਹ ਦਿਨ ਆਇਆ ਜੀ। ਅੱਜ ਮਾਸੀ ਜੀ ਇਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਜੀ ਘਰੇ। ਤੇ ਮੈਨੂੰ ਪਤਾ ਸੀਗਾ ਵੀ ਮੈਂ ਹੋ ਜਾਣਾ ਲੇਟ ਬਹੁਤ, ਕਿਉਂਕਿ ਹੁਣ ਨੌਕਰ ਨਾ ਹੋਣ ਕਰਕੇ ਕੰਮ ਹੋ ਜਾਂਦਾ ਜੀ ਲੇਟ ਸਾਰਾ ਹੀ। ਦੁੱਧ ਪਾਉਣ ਨੂੰ ਬਹੁਤ ਟਾਈਮ ਲੱਗ ਜਾਂਦਾ, ਕੱਲਾ ਕੱਲਾ ਘਰ ਘੁੰਮਣਾ। ਮੇਰੀਆਂ ਜਿਹੜੀਆਂ ਬਾਨਾਂ ਜੀ ਉਹ ਥੋੜ੍ਹੀਆਂ ਜਿਹੀਆਂ ਫਰਕ ਨਾਲ ਹੈ, ਮਤਲਬ ਘੁੰਮਣਾ ਕਾਫੀ ਪੈਂਦਾ, ਉਹਦੇ ਕਰਕੇ ਨਾ ਟਾਈਮ ਬਹੁਤ ਲੱਗ ਜਾਂਦਾ ਜੀ। ਤੇ ਮੈਨੂੰ ਪਹਿਲਾਂ ਹੀ ਲੱਗਦਾ ਵਾ ਵੀ ਮੈਂ ਵੀ ਲੇਟ ਹੋ ਜਾਣਾ, ਤੇ ਤਾਂ ਕਰਕੇ ਫਿਰ ਮੈਂ ਪਾਪਾ ਜੀ ਨੂੰ ਪਹਿਲਾਂ ਹੀ ਭੇਜਤਾ ਤਾ ਵੀ ਪਾਪਾ ਜੀ ਤੁਸੀਂ ਭਾਈ ਜਾਇਓ ਸੁਖਮਨੀ ਉਧਰ ਪਾਠ ਤੇ, ਵੀ ਕਿਉਂਕਿ ਗਿਆਰਾਂ ਕੁ ਵਜੇ ਭੋਗ ਪੈ ਜਾਣਾ ਤਾ ਜੀ, ਗਿਆਰਾਂ ਸਾਢੇ ਗਿਆਰਾਂ। ਫੇਰ ਮੈਂ ਸੋਚਿਆ, ਮੈਂ ਕਿਹਾ ਵੀ ਮੈਂ ਤਾਂ ਘੱਟੋ ਘੱਟ ਬਾਰਾਂ ਸਾਢੇ ਬਾਰਾਂ ਤਾਂ ਦੁੱਧ ਤੋਂ ਹੀ ਆਣਾ ਆ ਹੋਣਾ ਮੇਰੇ ਤੋਂ, ਵੀ ਮੈਂ ਤੇ ਨਹੀਂ ਟਾਈਮ ਸਿਰ ਪਹੁੰਚ ਹੋਣਾ। ਤੇ ਤਾਂ ਕਰਕੇ ਮੈਂ ਪਾਪਾ ਜੀ ਨੂੰ ਕਹਿ ਤਾ ਤਾਂ ਮੈਂ ਕਿਹਾ ਜੀ ਤੁਸੀਂ ਜਾ ਆਇਓ, ਵੀ ਮੈਂ ਔਰ ਜੈਸਮੀਨ ਫੇਰ ਆ ਜੂਗੇ ਬਾਅਦ ਵਿੱਚ। ਫੇਰ ਚਾਹੇ ਅਸੀਂ ਚਲੋ ਫੇਰ ਵੀ ਜਾ ਸਕਦੇ ਤੇ ਕਿਸੇ ਹੋਰ ਦਿਨ, ਪਰ ਅੱਜ ਮਾਸੀ ਜੀ ਕਹਿੰਦੇ ਭਾਈ ਤੁਹਾਨੂੰ ਰੋਟੀ ਵੀ ਅੱਜੇ ਕਰਨੀ ਹੈ, ਵੀ ਤੁਸੀਂ ਆਓ ਜ਼ਰੂਰ ਹਨਾ ਜੀ, ਕਿਉਂਕਿ ਇਕੱਲੇ ਹੈਗੇ ਆ ਮਾਸੀ ਜੀ, ਫੇਰ ਤੁਹਾਨੂੰ ਪਤਾ ਦੁਬਾਰਾ ਦੁਬਾਰਾ ਹੁਣ ਅਗਲਾ ਸੋਚਦਾ ਵੀ ਚਲੋ ਪ੍ਰੋਗਰਾਮ ਹੋਇਆ ਵੀ ਆ ਸਾਰਾ ਹਨਾ, ਆਉਣੀ ਜਾਣੀ ਉਹ ਖੋਲਣੀ ਹੁੰਦੀ, ਇੱਕ ਹੁੰਦਾ ਤਾਂ ਇਹ ਬਸ ਕਹਿ ਲਓ, ਚਾਹੇ ਮਾੜਾ ਜਿਹਾ ਸ਼ਗਨ ਕਹਿ ਲਓ ਜਾਂ ਰਿਵਾਜ ਕਹਿ ਲਓ, ਆਉਣੀ ਜਾਣੀ ਉਹ ਖੋਲਣੀ ਹੁੰਦੀ ਹੈ ਜੀ, ਕੋਈ ਐਡਾ ਵੀ ਸਿਸਟਮ ਨਹੀਂ ਹੁੰਦਾ। ਤੇ ਹੁਣ ਚਲੋ ਅੱਜ ਅਗਲਾ ਕਹਿੰਦਾ ਵੀ ਚਲੋ ਰੋਟੀ ਪਾਣੀ ਵੀ ਬਣਿਆ ਵਾ ਸਾਰਾ ਕੁਝ ਹਨਾ, ਵੀ ਅੱਜ ਜਿਹੜਾ ਆਪਣਾ ਕੰਮ ਨਿਬੇੜ ਦੀਏ ਕਹਿ ਲਓ, ਵੀ ਮਤਲਬ ਅੱਜੇ ਆਪਣਾ ਜਿਹੜਾ ਨਿਬੜ ਜਾਵੇ ਕੰਮ ਉਹਦੀ ਵਰਗੀ ਰੀਸ ਨਹੀਂ ਹੈਗੀ ਹਨਾ। ਤੇ ਤਾਂ ਕਰਕੇ ਜੀ ਫਿਰ ਮਾਸੀ ਜੀ ਨੇ ਸਾਨੂੰ ਵੀ ਬੁਲਾਇਆ ਹੋਇਆ, ਹੁਣ ਜਾਣਾ ਜ਼ਰੂਰ ਪੈਣਾ ਜੀ। ਫੇਰ ਚਲੋ ਪਾਠ ਤੇ ਤਾਂ ਪਾਪਾ ਜੀ ਨੂੰ ਕਹਿ ਤਾ ਤਾ, ਹੁਣ ਰੋਟੀ ਖਾਣ ਅਸੀਂ ਜਾਣਾ। ਅਸੀਂ ਤਾਂ ਹੁਣ ਰੋਟੀ ਖਾਣਾ ਹੀ ਕਹਿ ਸਕਦੇ ਹਾਂ ਜੀ, ਕਿਉਂਕਿ ਇਹ ਭੋਗ ਪੈ ਲਿਆ ਹੁਣ। ਹੁਣ ਜਾ ਕੇ ਫਿਰ ਮਾਸੀ ਜੀ ਦੇ ਪ੍ਰਸ਼ਾਦਾ ਛਕੀਏ ਹਨਾ ਜੀ। ਬਾਕੀ ਸ਼ਾਇਦ ਮਾਸੀ ਜੀ ਨੇ ਭਾਈ ਪਕੌੜੇ ਵੀ ਸਾਡੇ ਜੋਗੇ ਰੱਖੇ ਵੇ ਹੋਣ, ਇਹਦਾ ਹੁਣ ਜਾ ਕੇ ਪਤਾ ਲੱਗੂਗਾ ਜੀ ਉੱਥੇ ਕੀ ਕੁਛ ਬਣਾਇਆ ਵਾ ਉਹਨਾਂ ਨੇ। ਆ ਚਲੋ ਫਿਰ ਚੱਲਦੇ ਹਾਂ ਜੀ ਅੱਗੇ।
ਬਾਕੀ ਮੈਡਮ ਜੀ ਨੂੰ ਦੇਖਦੇ ਆ ਅੰਦਰ ਤਿਆਰ ਹੋਈ ਪਤਾ ਨਹੀਂ ਨਹੀਂ। ਮੈਂ ਦੁੱਧ ਤੋਂ ਆਣ ਕੇ ਵੀ ਦੇਖ ਲਓ, ਐਨੇ ਘਰ ਭਗਤਾ ਕੇ ਵੀ ਆਣ ਕੇ ਮੈਂ ਤਿਆਰ ਹੋ ਗਿਆ। ਕਹਿੰਦੀ ਮੈਚਿੰਗ ਕਰਨੀ ਆ, ਪੱਗ ਬੰਨੋ ਫਰੋਜੀ ਰੰਗ ਦੀ। ਉਹ ਮੈਂ ਕਿਹਾ ਭਾਈ ਮੈਚਿੰਗ ਦਾ ਕੋਈ ਉਹ ਨਹੀਂ ਹੈਗਾ, ਦੇਖ ਜੇ ਮੈਂ ਮੈਚਿੰਗ ਕਰਨ ਲੱਗ ਗਿਆ ਉਰੀ ਦੋ ਵੱਜ ਜਾਣੇ, ਵੀ ਫੇਰ ਜ਼ਿਆਦਾ ਲੇਟ ਹੋ ਜਾਣਾ ਕੰਮ। ਤੇ ਪੱਗ ਕੱਢੀ ਬੈਠੀ ਦੀ ਜੈਸਮੀਨ ਤਾਂ, ਪਰ ਮੈਂ ਹੀ ਮਨਾ ਕਰਤਾ, ਮੈਂ ਕਿਹਾ ਵੀ ਪਰਨਾ ਹੀ ਠੀਕ ਆ, ਕੋਈ ਗੱਲ ਨਹੀਂ। ਤੇ ਬਾਕੀ ਮੈਚਿੰਗ ਨਾਲ ਕੁਝ ਨਹੀਂ ਹੁੰਦਾ, ਪਿਆਰ ਤਾਂ ਦਿਲ 'ਚ ਚਾਹੀਦਾ ਬੰਦੇ ਦੇ, ਹਨਾ ਜੀ। ਤੇ ਚਲੋ ਦੇਖਦੇ ਹਾਂ ਜੀ ਅੰਦਰ ਫਿਰ, ਹੁਣ ਹੋ ਗਈ ਰੈਡੀ ਜੈਸਮੀਨ ਕਿ ਨਹੀਂ, ਹਨਾ ਜੀ। ਆਜੋ ਚੱਲਦੇ ਹਾਂ ਅੰਦਰ। ਲਓ ਜੀ ਲਓ ਭਾਈ, ਮੈਡਮ ਹੋ ਤਾਂ ਗਈ ਰੈਡੀ ਹੈ।
ਸਰਦਾਰ ਜੀ ਚਲੋ ਚੱਲੀਏ ਹੁਣ।
ਆਜੋ ਆਜੋ ਮੈਡਮ ਜੀ, ਮੈਂ ਤਾਂ ਪਹਿਲਾਂ ਹੀ ਉਡੀਕਦਾ ਤੁਹਾਨੂੰ।
ਉਹ ਬਸ ਹਾਂ
ਲੈ ਲੈ ਲੈ, ਬਹਿ ਜਾ ਬਹਿ ਜਾ ਕਰਾਈ ਪਈ ਆ। ਮੈਂ ਕਿਹਾ ਲੈ ਲੈ ਲੈ, ਤੈਨੂੰ ਉਹੀ ਤਾਂ ਕਹਿੰਦਾ ਵੀ ਬਹਿ ਜਾ ਬਹਿ ਜਾ ਕਰਾਈ ਪਈ ਆ।
ਤੈਨੂੰ ਲੱਗਦੀ ਆ। ਅੱਜ ਮੈਂ ਪਰਸ ਵੀ ਲੈ ਕੇ ਚੱਲੀ ਆ ਨਾਲ।
ਹਾਂ ਸ਼ਾਬਾਸ਼ ਸ਼ਾਬਾਸ਼।
ਮੰਮੀ ਕਹਿੰਦੀ ਮਾਲਾ ਨੀ, ਕਹਿੰਦੀ ਇੰਨੇ ਪਰਸ ਲੱਤੇ ਉਹ ਕਾਹਦੇ ਖਾਤਰ ਆ, ਵੀ ਉਹਨੂੰ ਯੂਜ਼ ਤਾਂ ਕਰਿਆ ਕਰ।
ਹੂੰ
ਤਾਂ ਫਿਰ ਮੈਂ ਕਿਹਾ ਅੱਜ ਮੈਂ ਲੈ ਚੱਲੀ ਆ ਇਹਨੂੰ ਨਾਲ।
ਠੀਕ ਆ ਗੱਲ। ਹਾਂ ਨਾ ਨਾ ਠੀਕ।
ਇਹਦੇ ਵਿੱਚ
ਹਾਂ
ਤੁਹਾਨੂੰ ਕਾਹਦੇ ਦਿਖਾਵਾਂ ਭਾਈ, ਤੁਸੀਂ ਦੇਣੇ ਨਹੀਂ ਫਿਰ।
ਖਜ਼ਾਨਾ ਲੈ ਦੱਸ। ਹਾਂ
ਭਾਈ ਇੱਧਰ ਗਰਮੀ ਬਹੁਤ ਲੱਗਦੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖ ਲਓ ਤੁਸੀਂ ਇੱਕ ਗੱਲ ਦੇਖੋ, ਆਹ ਸਟੋਲ ਹੈ, ਆਹ ਜੈਕਟ ਹੈ, ਨੰਗੇ ਪੈਰ
ਹਾਂ ਹਾਂ, ਆ ਸਾਡੀ ਬੇਬੇ ਆ।
ਮੈਂ ਵੀ
ਆਹ ਸਾਡੀ ਬੇਬੇ ਆ।
ਬੇਬੇ ਸਾਡੀ ਨੰਗੇ ਪੈਰੇ ਹੋਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਕਾਹਲੀ ਚ ਆਈ ਆ, ਮੈਂ ਕਿਹਾ ਛੇਤੀ ਜਾਣਾ ਉਹਨਾਂ ਨੇ।
ਹਾਲੇ ਇੱਧਰ ਇੱਧਰ ਤਾਂ ਹਲੇ ਕਿਆ ਕਹਿਣਾ ਵੀ ਉਹ ਦਵਾਈਆਂ ਮੰਗਦੇ ਠੰਡ ਨਹੀਂ ਲੱਗਦੀ ਦੀਦੀ ਨੂੰ। ਇੱਧਰ ਮੰਮੀ ਜਮਾ ਹੀ।
ਮੈਂ ਦੋ ਇਹ ਮੈਂ ਚੌਲ ਲਈ ਵੀ ਤਾਂ ਹੈਗੀ।
ਚੀਜ਼ਾਂ ਪਾਈਆਂ ਵੀਆਂ, ਮੈਂ ਦੋ ਦੋ ਚੀਜ਼ਾਂ ਪਾਈਆਂ ਸੌ ਲਈ ਵੀ।
ਤੁਸੀਂ ਕਿਆ ਪਾਇਆ ਵਾ? ਆ ਛੋਲ ਨਹੀਂ, ਇਹਨੂੰ ਸਟੋਲ ਕਹਿੰਦੇ ਆ।
ਇਹ ਯਾਰ ਆ ਤੂੰ ਕਹਿੰਦਾ ਹੈਗੀ
ਆਹ ਜੈਕਟ ਆ, ਆਹ ਦੇਖ ਲਓ ਲੈ, ਦੇਖ ਲਓ, ਕੋਟੀ ਨਹੀਂ ਹੈਗੀ ਜੀ, ਜੈਕਟ ਹੈ, ਕੋਟੀ ਆ
ਜਾਕਟ ਨਹੀਂ ਆ, ਕੋਟੀ ਆ। ਲੈ
ਬਾਹਾਂ ਤੇ ਲੱਗ ਤੇ
ਇਹਨੂੰ ਕਹਿੰਦੇ ਆ।
ਹਾਂ, ਜੈਕਟ ਆ।
ਚੱਲ ਜੈਕਟ ਮੰਨ ਲਓ ਭਾਈ।
ਮੈਂ ਤਾਂ ਮੋਟਾ ਸੂਟ ਪਾਇਆ ਵਾ ਭਾਈ, ਸ਼ਾਲ ਲਈ ਵੀ ਐਡੀ ਬੜੀ ਬਾਹਰ
ਜਰਾਬਾਂ ਤੇ ਨੰਗੇ ਪੈਰ।
ਹਾਂ
ਲੁਕੀ ਪਈ ਆ ਮੇਰੀ, ਕਹਿ ਨਹੀਂ ਸਕਦੇ।
ਅੱਜ ਨਜ਼ਰ ਨਾ ਲੱਗ ਜਵੇ।
ਹਾਂ ਹਾਂ, ਦੀਦੀ ਨੇ ਤਿਆਰ ਕਰਿਆ ਅੱਜ ਮੈਨੂੰ।
ਹਾਂ, ਬਹਿ ਜਾ ਬਹਿ ਜਾ ਕਰਾਈ ਪਈ ਆ ਭਾਈ।
ਹਾਂ, ਇਹਨਾਂ ਨਾਲ ਤਾਂ ਜ਼ਿਆਦਾ ਤਾਂ ਮੇਰੀ ਨਾ।
ਸਹੀ ਗੱਲ।
ਤੈਂ ਕਾਹਦਾ ਹੀ ਪੱਗ ਬੰਨੀ ਵਾ ਮੁੰਡਿਆ?
ਉਹ ਪੱਗ ਮੰਮੀ ਟਾਈਮ ਬਹੁਤ ਲੱਗ ਜਾਣਾ।
ਲੈ ਚੱਲ,
ਹੋਰ ਹੋਰ
ਵਧੀਆ ਵਧੀਆ ਮੰਮੀ ਗਾਲਾਂ ਕੱਢਿਓ।
ਬਸ ਗੈਲ ਹੀ ਚਾਹੀਦੀ ਤੀ ਹੁਣ।
ਲੈ ਦੱਸ, ਉਹ ਕੋਈ ਗੱਲ ਨਹੀਂ,
ਚਲੋ ਛੇਤੀ ਆਇਓ, ਠੀਕ ਹੈ।
ਹੂੰ
ਦਿਲ 'ਚ ਪਿਆਰ ਚਾਹੀਦਾ, ਮੈਚਿੰਗ ਮੂਚਿੰਗ ਨਾਲ ਕੁਝ ਨਹੀਂ ਹੁੰਦਾ।
ਆਹੋ ਹਾਂ,
ਹਾਂ
ਹੋਰ ਕਿਆ।
ਕਿਤੇ ਕਰਕੇ ਦਿਖਾਉਣੀ ਪੈਂਦੀ ਹੁੰਦੀ ਆ।
ਲੈ
ਹਾਂ,
ਹਾਂ
ਕਰਕੇ ਫੇਰ ਬਥੇਰੀ ਵਾਰ ਕਰੀ ਵੀ ਆ, ਕਦੇ ਅੱਗੇ ਕਰੀਓ ਨਹੀਂ ਮੈਚਿੰਗ।
ਚਲੋ ਚੱਲੀਏ ਜੀ।
ਚਲੋ ਚਲੋ ਚਲੋ
ਚੱਲ ਕੋਈ ਨੀ, ਕਾਹਲੀ
ਪਰਿੰਡਾਂ ਦੇ ਛੱਤਿਆਂ ਨੂੰ ਕਾਹਨੂੰ ਹੱਥ ਪਾਉਣਾ,
ਮੰਮੀ ਚਾਬੀ ਰਹਿ ਗਈ, ਚਾਬੀ ਲਿਆਈ ਮੈਂ ਤਾਂ ਅੰਦਰ ਤੇ।
ਤੂੰ ਵੀ ਲੈ ਚੱਲ ਆ ਬਈ, ਆ ਬਈ, ਚੱਲ
ਪਰਿੰਡਾਂ ਦੇ ਛੱਤਿਆਂ ਨੂੰ ਕਾਹਨੂੰ ਹੱਥ ਆ ਪਈ ਆ।
ਆ ਪਈ ਆ, ਲੈ ਫੜਾ ਦੇ। ਗੱਡੀ ਵੀ ਧਵਾਉਣੇ ਵਾਲੀ ਹੋਈ ਵੀ ਸਾਰੀ।
ਚਲੋ ਭਾਈ,
ਚਲੋ ਫਿਰ ਮੈਂ ਚਲਾਉਣੀ ਆ, ਚਲੋ
ਜਾਇਆ ਜਾਇਆ।
ਹਾਂ ਫੇਰ ਮੈਂ ਰਹਿ ਜਾਂਦਾ, ਤੂੰ ਹੀ ਜਾਇਆ।
ਚਲੋ।
ਹੈਂ?
ਹਾਂ,
ਮੈਂ ਰਹਿ ਜਾਂਦਾ, ਤੂੰ ਹੀ ਜਾਇਆ ਜੇ ਤਾਂ ਚਲਾਉਣੀ।
ਲੈ ਵੀ ਹੈਗੀ ਕੱਲੀ ਜਾ।
ਸਿੱਧੀ ਸੜਕ, ਫੇਰ ਸਿੱਧੀ
ਫੇਰ ਤਾਂ ਮੈਂ ਮਾਲਾ ਹੀ ਜਾਊਂਗੀ, ਘੁੰਮ ਆਊਂਗੀ ਸ਼ਾਮ ਨੂੰ ਮੁੜ।
ਫੇਰ ਸਿੱਧੀ ਸੜਕ ਪਰ ਨਹੀਂ ਜਾਣੀ ਗੱਡੀ ਉੱਪਰ ਨੂੰ।
ਫੇਰ ਜਹਾਜ਼ ਜਾਂਦਾ ਜੀ, ਜਹਾਜ਼।
ਉੱਡਣਾ ਗੇਰੇ ਨਾ ਪਾ ਦੀ, ਉੱਡਣਾ ਗੇਰੇ ਨਾ ਪਾ ਦੀ ਕਿਤੇ।
ਚਲੋ ਚੱਲੀਏ।
ਚਲੋ ਜੀ, ਮਿਲਦੇ ਫਿਰ ਤੁਹਾਨੂੰ ਅੱਗੇ ਜਾ ਕੇ। ਲਓ ਜੀ, ਪਹੁੰਚ ਗਏ ਮਾਸੀ ਰਾਂ ਦੇ ਘਰਾਂ। ਮਾਸੀ ਆ ਲੈ ਜੀ, ਮਾਸੀ ਜੀ ਪਹਿਲਾਂ ਹੀ ਖੜੇ, ਸਵਾਗਤ ਮਾ ਮਾਸੀ, ਸਤਿ ਸ੍ਰੀ ਅਕਾਲ ਜੀ।
ਬਹੁਤ ਟਾਈਮ ਨਾਲ ਆ ਗਏ, ਸਤਿ ਸ੍ਰੀ ਅਕਾਲ ਦੇ ਲੱਗਦੇ।
ਮਾਸੀ ਸਤਿ ਸ਼੍ਰੀ ਅਕਾਲ, ਠੀਕ ਹੋ?
ਉਹ ਕਿਆ
ਆ ਟਾਈਮ ਹੈ ਤੇਰਾ
ਨਹੀਂ ਕਿਆ ਕਰਾਂ, ਮੈਨੂੰ ਗੱਡੀ ਨਹੀਂ ਸਿਖਾਉਂਦੇ ਹੈਗੇ, ਨਹੀਂ ਤਾਂ ਮੈਂ ਆਪੇ ਆ ਜਾਣਾ ਤੁਹਾਡੇ ਕੋਲ।
ਤਿਆਰ ਹੋਣ ਨੂੰ ਟਾਈਮ ਲੱਗਦਾ ਹਾਂ।
ਮਾਸੀ ਸੋਹਣੀ ਲੱਗਦੀ।
ਤਿਆਰ ਹੈ ਮਾਸੀ, ਟਾਵਰ ਆ ਭਾਈ ਕੁੜੀ ਦੀ।
ਮਾਸੀ ਕੋਲ ਜਾਣਾ ਬਾਈ ਪਹਿਲੀ ਵਾਰ ਹੈ।
ਨਾ ਭਾਈ, ਸੋਹਣੀ ਲੱਗਦੀ,
ਹਾਂ,
ਠੀਕ ਆ, ਹੋਰ ਸੁਣਾਓ, ਠੀਕ ਠਾਕ ਆ?
ਲਾਡਲੇ ਬੱਚੇ ਆ ਮੇਰੇ। ਹਾਂ, ਠੀਕ ਠਾਕ।
ਚਲੋ ਫਿਰ ਘਰ ਵੀ ਥੋੜਾ,
ਥੋੜਾ ਟਾਈਮ ਸਿਰ ਨਹੀਂ ਆਏ ਪੁੱਤ ਤੁਸੀਂ।
ਉਹ ਮੈਂ ਹੀ ਲੇਟ ਹੋ ਗਿਆ ਮਾਸੀ।
ਚਲੋ ਜਦ ਦਾ ਟਾਈਮ ਆਪਾਂ ਨੂੰ ਤੁਹਾਡੇ ਕੋਲ ਮਿਲਦਾ ਵਾ ਉਸੇ ਟਾਈਮ ਆ।
ਚਲੋ
ਪਾਪਾ ਜੀ ਅਸੀਂ ਤਾਂ ਹੀ ਭੇਜਤੇ ਸੀਗੇ।
ਅਸੀਂ ਅਸੀਂ ਪਾਪਾ ਜੀ ਭੇਜਤੇ ਤੇ ਪਹਿਲਾਂ ਹਾਜ਼ਰੀ ਲਾਉਣ ਨੂੰ ਭਾਈ।
ਜੀਜਾ ਜੀ ਦਾ ਤਾਂ ਮੈਨੂੰ ਪਤਾ ਵੀ ਆ ਗਏ ਸੀ।
ਹਾਂਜੀ ਹਾਂ ਹਾਂ ਹਾਂ, ਫਿਰ ਮੈਨੂੰ ਪਤਾ ਤਾਂ ਮਾਸੀ, ਮੈਂ ਕਿਹਾ ਵੀ ਮੈਂ ਲੇਟ ਹੋ ਜਾਣਾ,
ਹੂੰ,
ਹੂੰ
ਵੀ ਗਿਆਰਾਂ ਵਜੇ ਨੂੰ ਉੱਥੇ ਭੋਗ ਪੈ ਲੈਣਾ, ਵੀ ਫਿਰ ਕਿਆ ਫਾਇਦਾ। ਤਾਂ ਫਿਰ ਫਿਰ ਮੈਂ ਤਾਂ ਫਿਰ ਹੋਰ ਗੱਲ ਐਂ ਪਤਾ ਤਾਂ ਵੀ ਲੇਟ ਹੋ ਜਾਣਾ, ਵੀ ਹੁਣ ਭੋਗ ਪੈ ਲਿਆ, ਫਿਰ ਥੋੜਾ ਜਿਹਾ ਮੱਲੋ ਮੱਲੀ ਦਸ ਪੰਦਰਾਂ ਮਿੰਟ ਬੰਦਾ ਹੋਰ ਸੁਸਤੀ ਜੀ ਪਾ ਲੈਂਦਾ, ਹੋਰ ਲੇਟ ਹੋ ਗਏ।
ਹਾਂ ਭਾਈ
ਤਾਂ ਕਰਕੇ।
ਇੱਧਰ ਮਾਸੀ ਜੀ, ਮਾਸੀ ਜੀ ਸਤਿ ਸ੍ਰੀ
ਜੀ
ਸਤਿ ਸ਼੍ਰੀ ਅਕਾਲ ਜੀ।
ਅਕਾਲ ਜੀ। ਮਾਸੀ ਜੀ ਨੇ ਕਿਹਾ ਵੀਡੀਓ ਚੱਲਦੀ ਆ।
ਦੇ ਵੀ
ਹੋਰ ਠੀਕ ਆ ਜੀ? ਚਲੋ ਵਧੀਆ ਚਾਹੀਦਾ।
ਵਧੀਆ ਚਾਹੀਦਾ। ਤੂੰ ਵੀ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ।
ਆ ਭਾਈ ਦੋਤੀ ਹੈ ਮੇਰੀ।
ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਇਹ ਭਾਈ ਕਹਿੰਦੇ ਵੀ ਬਲੌਗ ਦੇਖਦੀ ਸਾਰੇ ਹੈ ਜੀ।
ਸਤਿ ਸ਼੍ਰੀ ਅਕਾਲ।
ਇਹ ਤਾਂ ਦੇਖਦੀ ਆ ਸਾਰੇ
ਮਾਸੀ
ਠੀਕ ਹੈ ਜੀ।
ਦੇਖਦੇ।
ਠੰਡ ਬਹੁਤ ਕਰਤੀ ਅੱਜ ਤੁਸੀਂ।
ਭਾਈ ਕਿਆ ਕਰੀਏ, ਅਸੀਂ ਤਾਂ ਆਪ ਉੱਪਰ ਦਰੀਆਂ ਲਾਈਆਂ ਤੇ ਕੋਈ ਬੈਠੇ ਨਹੀਂ, ਸਾਰੇ ਅੰਦਰ ਆਏ।
ਠੰਡ ਬਹੁਤ ਹੋ ਗਈ, ਕੱਲ ਗਰਮੀ ਸੀਗੀ, ਅੱਜ ਥੋੜੀ ਠੰਡ ਹੋ ਗਈ।
ਅੱਜ ਧੁੰਦ ਬਹੁਤ ਹਾਲੇ ਕੱਲ ਰਾਤ ਗਿਆਰਾਂ ਵਜੇ ਤੱਕ ਸਾਰਾ ਕਰਕੇ ਪਈ।
ਹੂੰ।
ਹਾਂ,
ਮੈਂ ਤਾਂ ਲਿਆਈ ਜੀ ਪਕੌੜੇ, ਇਹ ਆਇਆ ਲੇਟ।
ਹੁਣ ਇਹਨਾਂ ਨੂੰ ਗਰਮ ਕਰਕੇ ਲਿਆ ਕੇ ਦੇਣ ਲੱਗੇ ਮਾਈਕ੍ਰੋਵੇਵ 'ਚ।
ਕੋਈ ਨਾ ਜੀ, ਅਸੀਂ ਅਸੀਂ ਠੰਡਾ ਹੀ ਖਾ ਲੈਣੇ।
ਚਾਹ ਦੀ ਤਿਆਰੀ ਕਰ ਲਾਂਗੇ, ਰੋਟੀ ਫਿਰ ਠਹਿਰ ਕੇ ਖਾਵਾਂਗੇ ਜੀ।
ਹਾਂ ਜੀ ਹਾਂ ਹਾਂ, ਕੋਈ ਗੱਲ।
ਚਲੋ ਜੀ, ਹੁਣ ਸਾਨੂੰ ਉਧਰ ਪ੍ਰਸ਼ਾਦਾ ਪਾਣੀ ਪ- ਪੱਕਦਾ, ਉਧਰ ਲੈ ਕੇ ਚੱਲਦੇ।
ਨਹੀਂ, ਮੈਂ ਹੁਣ ਉੱਧਰ ਪ੍ਰਸ਼ਾਦੇ ਬਣਾਉਣੇ, ਇੰਨੇ ਸੋਹਣੇ ਸੂਟ ਚ ਬਣਾਉਂਗੀ ਮੈਂ।
ਨਹੀਂ, ਤੈਨੂੰ ਨਹੀਂ ਲਾਉਣਾ, ਤੈਨੂੰ ਪਕਾ
ਅੱਛਾ ਫਿਰ
ਤੈਨੂੰ ਨਹੀਂ ਲਾਉਣਾ।
ਦੇ।
ਨਹੀਂ, ਖੜ ਕੇ ਤਾਂ ਮੈਂ ਬਣਾ ਲੂੰਗੀ, ਬੈਠ ਕੇ ਔਖੇ ਹੋ ਜਾਣੇ ਥੋੜੇ ਜਿਹੇ। ਮਾਸੀ ਇਹ ਚੁੱਲ੍ਹਾ ਕਿੰਨਾ ਸੋਹਣਾ ਹੈ ਆਪਣਾ ਇਹ।
ਲੈ ਹੁਣ ਜੇ ਮਾਸੀ ਨਾਲ ਦੇ ਘਰ ਆਏ, ਮਾਸੀ ਨਾਲ ਦੇ ਹੀ ਆ।
ਦੇਖਿਓ ਵਿੱਚ ਆਹ ਵਿੱਚ ਦੇਖੋ, ਵਿੱਚ ਉਹ ਬਣਾਇਆ ਵਾ ਮਾਸੀ ਨੇ, ਵਿੱਚ ਸਵਾਜ ਹੀ ਉਹ ਕਰਨ ਨੂੰ।
ਸੀ ਦੇਗ
ਅੱਸੀ
ਅੱਛਾ, ਇਹ ਇਹ ਮਾਸੀ
ਬਣਾਈ ਤੇ
ਕਹਿੰਦੇ, ਅੱਸੀ ਕਹਿੰਦੇ ਆ ਹੈ।
ਮੂਰੇ
ਹੂੰ ਦੇਗ ਬਣਾਈ ਤੇ। ਅੱਛਾ,
ਇਹ ਕਾਹਦੇ ਵਾਸਤੇ ਹੁੰਦੀ ਹੈ ਜੀ? ਇਹ ਮੂਰੇ ਆਹ ਟੋਆ ਜਾ।
ਸਵਾ ਬਾਹਰ ਤੇ ਬਹੁਤੀ ਬਾਹਰ ਨਾ ਨਿਕਲ।
ਬਸ ਸਵਾਹ ਬਾਹਰ ਗਿਰਨੀ।
ਅੱਛਾ ਸਵਾਹ, ਠੀਕ ਆ ਠੀਕ ਆ, ਵੀ ਫਿਰ ਬਾਅਦ ਮਾ ਕੱਢ ਲਓ, ਖਾਲੀ ਕਰ ਲਓ।
ਆ ਜਾਓ।
ਉਹ ਮਾਸੀ ਦਾ ਬੇੜਾ ਵੀ ਬਹੁਤ ਸੋਹਣਾ ਖੁੱਲਾ ਜਿਹਾ ਹੈ ਨਾ।
ਹੂੰ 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 ਬਿਲਕੁਲ ਬਿਲਕੁਲ।
ਅੱਛਾ, ਖੁੱਲੀ ਰਸੋਈ ਹੈ।
ਮੈਂ ਤਾਂ ਲੇਟ ਹੋ ਗਈ ਬਾਹਰ। ਨਹੀਂ, ਉਹ ਅੰਦਰ ਹੈ, ਹੁਣ ਕੱਢ ਦਿੰਦੀ, ਪ੍ਰੋਗਰਾਮ ਕਰਕੇ ਬਾਹਰ ਕੱਢ ਦਿੰਦੀ।
ਉਰੇ ਪਹਿਲਾਂ ਟੀਨਾਂ ਹੁੰਦੀਆਂ ਦੀਆਂ ਉਰੇ ਮਾਸੀ, ਪਹਿਲਾਂ ਟੀਨਾਂ ਹੁੰਦੀਆਂ ਦੀਆਂ ਹਨਾ?
ਕਿੰਨਾ ਪਾਉਣੀਆਂ ਹੁਣ ਫੇਰ ਹੁਣ ਸਲੇਬ ਸਲੂਬ
ਦੁਬਾਰਾ ਪਹਿਲਾਂ ਕਦੇ ਮਤਲਬ ਲੋਹੇ ਵਾਲੀਆਂ ਗਲ ਗਈਆਂ ਦੀਆਂ।
ਖਾਣਗੀਆਂ ਗੀਆਂ ਬਹੁਤ।
ਹਾਂ, ਇਹੋ ਜੀ ਰਸੋਈ ਜਿਹੜੀ ਸਾਡੇ ਬਾਹਰ ਜਿਹੜਾ ਚੁੱਲ੍ਹਾ, ਮੈਂ ਤਾਂ ਆਪ ਸੋਚਦਾ ਵੀ ਉੱਥੇ ਇਹੋ ਜਿਹੀ
ਅਸੀਂ ਓਟੀਆ ਬਣਾਉਣਾ ਮਾਸੀ ਬਾਹਰ ਹੈ ਨਾ, ਠੀਕ ਹੈ ਨਾ?
ਚੁੱਲ੍ਹਾ ਮੈਂ ਬੰਦ ਕਰ, ਓਟੀਏ ਹੀ ਚਾਹੀਦਾ।
ਹਾਂ,
ਚੁੱਲ੍ਹਾ ਮੈਂ ਬੰਦ ਕਰਤਾ ਇੱਧਰ। ਮੈਂ ਕਿਹਾ ਭਾਈ ਉਹ ਹੁੰਦਾ, ਕਹਿੰਦੇ ਉੱਧਰ ਨੂੰ ਮੂੰਹ ਨਹੀਂ ਚਾਹੀਦਾ ਮੜੀਆਂ ਕਰਨੀਆਂ, ਫਿਰ ਮੈਂ ਬੰਦ ਕਰ।
ਚਲੋ ਹੁੰਦਾ ਵਿਚਾਰ ਹੋਣਾ ਕੋਈ ਬੜਿਆਂ ਦਾ ਹਨਾ।
ਵਿਚਾਰ ਹੁੰਦਾ ਹੀ ਆ ਕੋਈ ਨਾ ਕੋਈ।
ਆ ਗਏ ਜੀ ਸਾਡੇ ਪਕਾਵੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਮਾਸੀ, ਸਤਿ ਸ਼੍ਰੀ ਅਕਾਲ ਜੀ।
ਅੱਗੇ ਨਹੀਂ ਹੋ। ਗੱਲ ਪੁੱਤ, ਠੀਕ ਆ?
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ, ਐਨ ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਹੋਰ ਘਰ ਦੇ? ਠੀਕ ਆ ਜੀ।
ਚਲੋ ਵਧੀਆ ਹੀ ਚਾਹੀਦੇ ਜੀ।
ਹੁਣ ਇੰਟਰੋਡਕਸ਼ਨ।
ਮੰਮੀ ਨੇ ਆਉਣਾ ਤਾਂ ਹੈ ਤਾਂ ਜੀ, ਇੱਕ ਤਾਂ ਗਰੂਰ ਬਿਮਾਰ ਆ ਜੀ, ਫੇਰ ਉਹ ਦੂਆ ਛੋਟਾ ਜਿਹਾ ਵੀ ਤੁਹਾਨੂੰ ਪਤਾ ਤੰਗ ਕਰੀ ਜਾਂਦਾ।
ਹਾਂਜੀ, ਵਧਾਈਆਂ ਜੀ ਤੁਹਾਨੂੰ। Thank you ਜੀ।
ਧੰਨਵਾਦ ਜੀ, ਧੰਨਵਾਦ ਭਾਬੀ।
ਇਹ ਭਾਈ ਮੇਰੇ ਬੜੇ ਜਠਾਣੀ ਆ,
Thank you. ਕਾਹਦੀਆਂ ਵਧਾਈਆਂ?
ਮੁੰਡਾ ਨਹੀਂ ਹੋਇਆ ਬੰਟੀ ਕੋਲ।
ਵਿਆਹ ਦੀਆਂ। ਅੱਛਾ, ਵਧਾਈਆਂ ਫਿਰ ਬਿੰਦਰ। ਹਾਂ,
ਧੰਨਵਾਦ ਜੀ, ਧੰਨਵਾਦ।
ਇਹਦੇ ਨਹੀਂ ਹੋਇਆ।
ਅਸੀਂ ਇੱਧਰ।
ਆਹੋ ਭਾਈ, ਚਾਚਾ ਤਾਂ ਲੱਗਦਾ ਹੀ ਹੈ। ਚੱਲ ਪੁੱਤ,
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਇਹ ਸਭ ਬੜੇ ਹੀ ਆ ਪੁੱਤ।
ਅੱਛਾ ਜੀ।
ਹਾਂ,
ਤੇ ਤਾਂ ਭਗਤ
ਆਹ ਗਾਹਾਂ ਬੰਦਾ ਵੀ ਬੜਾ ਹੀ ਆ।
ਉਹ ਦੇਖਿਓ,
ਹੁਣ ਇੱਥੇ ਹੀ ਬਹਿ ਜਾ, ਪਕਾਉਣ ਲੱਗ ਜਾ ਰੋਟੀਆਂ।
ਇੱਧਰ ਵੀ ਨਹੀਂ ਨਹੀਂ
ਨਹੀਂ ਨਹੀਂ ਨਹੀਂ, ਬਰਾਬਰ
ਉਹ ਨਹੀਂ
ਬੜੇ ਬੜੇ ਨਹੀਂ ਹੈ ਨਹੀਂ।
ਦਾ।
ਕੋਈ ਨਹੀਂ।
ਇਹ ਭਾਈ ਮੇਰੇ ਬੜੇ ਜਠਾਣੀ ਆ, ਐ ਮੇਰੇ ਭੂਆ ਦੀਆਂ ਕੁੜੀਆਂ ਦੀਆਂ, ਆਹ ਸਾਡੀ ਨੂੰਹ ਹੈ, ਆਹ ਸਾਡਾ ਪੜੋਸੀ ਬੰਦਾ, ਇਹ ਵੀ ਨੂੰਹ ਹੈ, ਆਹ ਸਾਡੀ ਉਹ ਦੀਦੀ ਦੀ ਬੇਟੀ ਹੈ।
ਅੱਛਾ ਜੀ। ਅੱਛਾ ਜੀ। ਹੂੰ ਹੂੰ। ਠੀਕ ਹੈ, ਠੀਕ ਹੈ। ਠੀਕ ਹੈ, ਇਹਨਾਂ ਦੇ ਹਾਂਜੀ।
ਹਾਂ,
ਠੀਕ।
ਇਹ ਭਾਈ ਮੇਰੀ ਹੈ ਭਾਣਜ ਨੂੰ,
ਹੂੰ।
ਠੀਕ ਹੈ। ਆਹ ਮੇਰਾ ਬੰਦਾ ਜਿਹਦੇ ਬਿਨਾਂ ਮੈਂ ਟਾਈਮ ਨਹੀਂ ਕੱਟ ਸਕਦੀ, ਆਹ ਮੇਰਾ ਬੰਦਾ ਖਾਸ ਆ ਮੇਰਾ।
ਨਾ ਨਾ ਠੀਕ ਹੈ ਜੀ।
ਠੀਕ।
ਹਾਂ ਬਿਲਕੁਲ ਬਿਲਕੁਲ ਜੀ।
ਮੈਂ ਦੋ ਘੜੀ ਤੇਰੇ ਮਾਸੜ ਨੂੰ ਛੱਡ ਸਕਦੀ, ਇਹਨੂੰ ਨਹੀਂ ਛੱਡ ਸਕਦੀ।
ਦੇਖ ਲਓ।
ਮਾਸੜ ਨੂੰ ਛੱਡ ਸਕਦੇ।
ਨਾ ਭਾਈ, ਇਹਦੇ ਬਿਨਾਂ ਮੇਰਾ ਗੁਜ਼ਾਰਾ ਨਹੀਂ।
ਨਹੀਂ ਨਹੀਂ, ਠੀਕ ਹੈ, ਠੀਕ।
ਹਾਂ
ਮੇਰਾ ਤਾਂ ਸਾਥ ਦੇਣ ਵਾਲੀ ਇਹੀ ਆ ਭਾਈ।
ਹੂੰ
ਹਾਂ,
ਉਹ ਫਿਰਦਾ ਜੀ ਇੱਕ ਦੋਤਾ,
ਹੂੰ।
ਉਹ ਤਾਂ ਆਪਣੀ ਆ।
ਆਹ ਸਿਸਟਮ ਵਧੀਆ ਦੇਖ ਜਾ ਸੀ ਮੈਨੂੰ ਉਹਦੀ ਚਿਮਨੀ ਚੁੱਲ੍ਹੇ ਨੂੰ ਹਨਾ।
ਹੋਰ ਕੀ, ਅੰਦਰ ਮੈਂ ਕਹਿੰਦੀ ਵੀ ਏਦਾਂ ਬਣਾ ਲਾਂਗੇ, ਨਾਲੇ ਹੁਣ
ਹੂੰ, ਨਾਲ ਦੀ ਨਾਲ ਧੂੰਆਂ
ਫਿਰ ਐ ਧੂਆਂ ਤਾਂ
ਗਰਮੀ ਦੇ ਵਿੱਚ ਵੀ ਨਾਲੇ ਵਧੀਆ ਰਹੂਗਾ, ਜਿਵੇਂ ਹੁਣ ਰੋਟੀ ਰੋਟੀ ਬਣਾਉਣੀ ਭਈਆਂ ਨੂੰ ਹਨਾ, ਖੇਤਾਂ 'ਚ ਲੱਗ ਗਏ ਫਿਰ ਉਹ।
ਬਾਹਰ।
ਆ ਦੇਖ ਲੈ, ਸਾਡੇ ਉਰੀ ਚੱਲਦਾ ਪ੍ਰਸ਼ਾਦਾ ਪਾਣੀ।
ਹੂੰ
ਹੂੰ।
ਬਿਲਕੁਲ।
ਰਾਤ ਵੀ ਪੱਕੀਆਂ ਹੁਣ।
ਵਧੀਆ ਜੀ, ਹਾਂ।
ਨਹੀਂ ਨਹੀਂ ਠੀਕ ਆ ਜੀ, ਵਧੀਆ।
ਬਹੁਤ ਹਵਾ ਚੱਲਦੀ ਸੀ ਉੱਧਰ ਤਾਂ, ਮੈਂ ਕਿਹਾ ਇੱਥੇ ਬਣਾ ਲਾ।
ਉਧਰ ਦਮਾਂਗੇ
ਹੂੰ।
ਉਰੇ ਠੀਕ ਆ ਗੱਲ।
ਨਹੀਂ
ਬਣਾਉਣੀ ਹੈ ਜੀ ਕਹਿਣ।
ਜਿਹਨਾਂ ਦੇ ਸਰਪੰਚ ਹੈ। ਇਹ ਵੀ ਭਾਈ ਸਾਡੇ ਹੀ ਬੰਦੇ ਆ, ਦੇਖ ਲਓ।
ਸਤਿ ਸ਼੍ਰੀ ਅਕਾਲ ਜੀ।
ਨਹੀਂ ਠੀਕ ਹੈ ਜੀ।
ਤੇ ਭਾਈ ਮੇਰੀ ਭਾਣਜ ਨੂੰ ਦੇਖ ਲਓ। ਚਲੋ ਹੁਣ ਤੁਹਾਨੂੰ ਚਾਹ ਪਾਣੀ ਦੇਵਾਂ,
ਹੂੰ,
ਚਲੋ ਆ ਜਾਓ।
ਆ ਜਾਓ।
ਬੱਲੇ ਬੱਲੇ, ਗਰਮ ਗਰਮ ਪਕੌੜੇ ਨਾਲ ਨੂੰ ਗਰਮ ਗਰਮ ਚਾਹ, ਹੂੰ, ਨਾਲ ਨੂੰ ਮਿੱਠਾ ਭਾਈ।
ਮੰਨਦੇ ਆ ਫਿਰ ਮੇਰੀ ਮਾਸੀ ਨੂੰ, ਮੰਨਦੇ ਆ ਫਿਰ ਮੇਰੀ ਮਾਸੀ ਨੂੰ।
ਨਾ ਮੈਂ ਕਹਿੰਦਾ ਬਹਿ ਜਾ ਬਹਿ ਜਾ ਕਰਾਤੀ ਮਾਸੀ ਨੇ।
ਤੁਸੀਂ ਮੇਰੇ ਵਾਲੇ ਮੇਰੇ ਵਾਲੇ ਵੱਲ ਤੇ ਜਾਇਆ ਕਰੋ, ਦੇਖ ਲਓ ਫਿਰ। ਆ ਮੇਰੀ ਵਾਲੀ ਉਹ ਮਾਸੀ ਆ, ਦੇਖ ਲਓ ਇੰਨਾ ਕੁਛ ਰੱਖਤਾ।
ਹਾਂ ਹਾਂ, ਮੈਂ ਉਹੀ ਕਹਿੰਦਾ ਵੀ ਬਹਿ ਜਾ ਬਹਿ ਜਾ ਕਰਾਤੀ ਮਾਸੀ।
ਹੋਰ ਕੀ। ਪਕੌੜੇ ਦੋ ਪ੍ਰਕਾਰ ਦੇ।
ਸੌਰੀ ਭਾਈ, ਅਸੀਂ ਹੋ ਤਾਂ ਲੇਟ ਗਏ ਹੈਂ, ਪਰ ਫੇਰ ਵੀ ਪਕੌੜੇ ਪਕੂੜੇ ਐਨ ਗਰਮ ਕਰਕੇ ਦਿੱਤੇ ਤੁਸੀਂ।
ਫਿਰ ਹੁਣ ਦੇਣੇ ਹੀ ਤੇ ਹੁਣ ਐ ਥੋੜੋ ਵੀ ਹੁਣ ਕੱਚਾ ਪੱਕਾ ਫੜਾ ਕੇ ਪਰੇ।
ਹਾਂ ਕੋਈ ਨਾ, ਅਸੀਂ ਠੰਡੇ ਵੀ ਖਾ ਲੈਣੇ ਤੇ ਵੈਸੇ, ਕੋਈ ਗੱਲ ਨਹੀਂ ਯਾਰ, ਗਲਤੀ ਸਾਡੀ ਆ, ਸਾਨੂੰ ਪਤਾ ਲੇਟ ਹੋ ਗਏ ਅਸੀਂ।
ਇੱਧਰ ਦੇਖ, ਆ ਦੇਖਿਓ ਆ ਮਾਸੀ ਜੀ, ਇਹ ਕੌਣ ਹੈ?
ਓਏ
ਇਹ ਸਾਡੀ ਬਹੂ ਦਾ ਭਾਣਜਾ।
ਨੋਏ।
ਆ ਉਹ ਵੀ ਆਈ ਵੀ, ਉਹਦਾ ਵੀ ਖਾਣਾ ਦਾਣਾ ਇੱਥੇ ਹੀ ਲਿਖਿਆ ਵਾ ਤਾਂ।
ਅੱਛਾ ਅੱਛਾ।
ਹਾਂ,
ਉਹ ਉਹਨਾਂ ਨੂੰ ਭੱਦਲ ਵਿਆਹ ਹੈ ਨਾ,
ਅੱਛਾ ਅੱਛਾ ਜੀ।
ਅੱਛਾ ਜੀ, ਅੱਛਾ,
ਫਿਰ ਉਹ ਹੁਣ ਕੱਲ ਉਹਨਾਂ ਨੂੰ ਮਤਲਬ ਮੇਲ ਹੈ, ਪਰਸੋਂ ਨੂੰ ਬਰਾਤ ਹੈ,
ਠੀਕ ਆ, ਠੀਕ ਹੈ ਜੀ।
ਤੇ ਉੱਥੇ ਆਏ ਵੇ ਆ। ਫਿਰ ਇੱਥੇ ਹੀ ਰਹਿ ਜਾਂਦੇ, ਇੱਥੋਂ ਹੀ ਤਿਆਰ ਹੋ ਕੇ ਜਾਣਗੇ।
ਅੱਛਾ ਜੀ।
ਚਲੋ ਵਧੀਆ, ਠੀਕ ਹੈ।
ਫਿਰ ਬੱਚੇ ਨਾਲ ਔਖਾ ਭਾਈ ਇੱਥੇ, ਫਿਰ ਤਾਂ ਕਰਕੇ ਇਹ ਆਏ ਵੇ ਆ।
ਠੀਕ ਆ, ਠੀਕ ਆ, ਠੀਕ। ਹੂੰ
ਕਹਿੰਦੇ ਮਾਸੀ ਸਾਡਾ ਵੀ ਖਾਣਾ ਦਾਣਾ ਲਿਖਿਆ ਵਾ। ਮੈਂ ਕਿਹਾ ਕੋਈ ਨਾ, ਤੁਹਾਡਾ ਖਾਣਾ ਦਾਣਾ ਜਿਹਦਾ ਜਿੱਥੇ ਲਿਖਿਆ ਵਾ ਉੱਥੇ ਉਹਨੇ ਹੌਲੀ
ਹੂੰ। ਉੱਥੇ ਖਾਣੀ,
ਉਹਨੇ ਆਹੀ ਨੇ
ਹੌਲੀ ਜਾਣਾ।
ਹਾਂ ਬਿਲਕੁਲ ਬਿਲਕੁਲ
ਹੋ ਹੀ ਜਾਣਾ ਖਾਣ। ਹਾਂ,
ਹੋਰ ਹੋਰ
ਬਿਲਕੁਲ ਸਹੀ ਗੱਲ ਹੈ ਜੀ, ਉਹੀ ਗੱਲ ਹੈ। ਲਓ ਜੀ, ਫੇਰ ਹੁਣ ਛਕ ਲਈਏ ਚਾਹ।
ਚਲੋ ਫਿਰ ਮੇਰੀ ਮਾਸੀ ਨੇ ਇੰਨਾ ਕੁਛ ਲਿਆਂਦਾ, ਫਿਰ ਚਲੋ ਕਰੀਏ।
ਹੂੰ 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 ਹੂੰ।
ਚਾਰ ਘੰਟੇ ਹੋ ਜਾਣੇ ਤੁਹਾਡੇ। ਆਹੋ ਆਹੋ ਆਹੋ, ਸ਼ਕੀ।
ਮਿਲਦੇ ਆ ਜੀ ਫੇਰ। ਆਹਾ ਹਾ ਮਾਸੀ, ਬਰਫੀ ਵਾਲੀ ਤਾਂ ਬਹਿ ਜਾ ਬਹਿ ਜਾ ਹੀ ਕਰਾਈ ਪਈ ਆ।
ਫਿਰ ਮਾਸੀ ਕਿਹਦੀ ਆ? ਮੇਰੀ ਆ।
ਮਾਸੀ ਦਾ ਭਾਈ ਤੇਰੀ ਆ ਵੀ ਬਰਫੀ ਤਾਂ ਮੈਂ ਕਹਿੰਦਾ ਵੀ ਮੈਂ ਤਾਂ ਦੋ ਤਿੰਨ ਪੀਸ ਖਾ ਗਿਆ ਬੈਠਾ ਬੈਠਾ।
ਬਸ ਕਰੋ, ਜਦ ਖਾਇਓ ਨਾ, ਖਤਮ ਨਾ ਹੋ ਜਾਵੇ।
ਲੈ ਤੈਂ ਘਰ ਨੂੰ ਲੈ ਕੇ ਜਾਣੀ ਆ?
ਫਿਰ ਵੀ ਸਟਾਕ ਘੱਟ ਨਹੀਂ ਰੱਖਦੇ ਅਸੀਂ
ਹੋਰ ਨੇ ਵੀ ਆਉਣਾ।
ਹਾਂ।
ਉਹ ਦੇਖ ਲਓ, ਉਹ ਮਾਸੀ। ਹਾਂ, ਪਰ ਮਾਸੀ ਨੇ ਮੇਰੇ ਨਾਲ ਸਲਾਹ ਕਰੀ ਦੀ ਵੀ ਕਿੰਨੇ ਕਿੱਲੋ ਬਣਾ ਲਈਏ। ਮੈਂ ਕਿਹਾ ਮਾਸੀ ਬੇਅੰਤ ਕਿੱਲੋ ਬਣਾ ਲਈ।
ਬੇਅੰਤ
ਫਿਰ ਫਿਰ ਮਾਸੀ ਨੇ ਹੁਣ ਉਸ ਹਿਸਾਬ ਨਾਲ ਬਣਾਈ ਵੀ ਆ।
ਨਾ ਸਟਾਕ ਵੀ ਅੱਧ ਕਿਲੋ ਸਟਾਕ ਵਧੀਆ ਬਣਿਆ ਵਾ ਭਾਈ, ਐਨ ਖੁੱਲਾ।
ਬੇਅੰਤ ਕਿਲੋ। ਹਾਂ ਹਾਂ ਜੀ। ਹੂੰ ਨਾ ਮਾਸੀ ਤੇ
ਪਰਮਾਤਮਾ ਦੀ ਦਇਆ ਨਾਲ ਕਦੇ ਚੀਜ਼ ਖਤਮ ਵੀ ਨਹੀਂ ਹੋਈ, ਘਾਟਾ ਕਦੇ ਘਟੀ ਵੀ ਨਹੀਂ।
ਹਾਂ।
ਬਾਕੀ ਬਣਾਈ ਵੀ ਘਰ ਦੀ ਹੋਆ,
ਵੱਧਦੀ ਹੋਆ,
ਅੱਛਾ, ਘਰ ਦੀ ਤਿਆਰ ਕਰੀ ਇਹ ਬੇਸਣ ਵਾਲੀ ਵੀ ਦੂਈ ਵੀ?
ਦੋਨੋਂ ਘਰ ਦੀਆਂ ਹੀ। ਬੇਸਣ ਵਾਲੀ ਵੀ, ਬੇਸਣ ਵਾਲੀ ਮੈਂ ਕਹਿੰਦੀ ਸੀ ਨਾ, ਬੇਸਣ ਦੇ ਮਤਲਬ ਸ਼ਗਨਾਂ ਦੇ ਲੱਡੂ ਹੁੰਦੇ ਆ ਵੀ ਆਪਾਂ ਬੱਚੇ ਮੇਰੇ ਬਾਹਰ ਗਏ ਤੇ
ਬਹੁਤ ਸਵਾਦ ਆ।
ਹੂੰ ਹੂੰ ਹੂੰ।
ਉਹਨਾਂ ਦੇ ਮਤਲਬ ਪਰਮਾਤਮਾ ਤੋਂ ਸ਼ੁਕਰਾਨਾ ਕਰਨੇ ਦੇ ਕਰਕੇ ਘਰੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਵੀ ਮੈਂ ਆਪਣੇ ਘਰ ਕਰਾਉਣਾ, ਵੀ ਗੁਰੂ ਘਰ ਤਾਂ ਹਰ ਕੋਈ ਕਰਾ ਦਿੰਦਾ, ਮੈਂ ਆਪਣੇ ਘਰ ਚਰਨ ਪਵਾਉਣੇ ਉਹਨਾਂ ਦੇ, ਵੀ ਮੈਂ ਤਾਂ ਕਰਾਉਣਾ।
ਹਾਂਜੀ ਹਾਂਜੀ। ਹਾਂ।
ਫਿਰ ਇਸ ਕਰਕੇ ਅਸੀਂ ਆਪਣਾ ਘਰ ਦਾ ਦੁੱਧ ਹੈਗਾ, ਘਰ ਦੀ ਉਹ ਬਰਫੀ ਬਣਾਈ ਹੈ, ਬਰਫ ਬੇਸਣ ਵਾਲੀ। ਫਿਰ ਉਹਨਾਂ ਨੇ ਬਰਫੀ ਉਹ ਬਣਾਤੀ।
ਹੂੰ
ਮੁੰਡਾ ਕਹਿੰਦਾ ਮਾਸੀ ਵੀ ਆਂਟੀ ਵੀ ਮੈਂ ਉਹ ਬੇਸਣ ਮੰਗਾ ਦੋ, ਉਰੀ ਬਣਾ ਦਿੰਦਾ ਜਿਹੜੇ ਡੱਬੇ ਦੇਣੇ।
ਹੂੰ ਹੂੰ
ਫਿਰ ਮੈਂ ਤਿਆਰ ਕਰੇ ਤੇ
ਵਧੀਆ ਚਲੋ।
ਹੂੰ
ਰਾਤ ਤਿਆਰ ਕਰਕੇ ਉਹਨਾਂ ਨੇ ਬਣਾਤੀ, ਆਪਾਂ ਡੱਬਿਆਂ 'ਚ ਪਾਤੀ।
ਹੂੰ। ਨਹੀਂ, ਸਵਾਦ ਬਹੁਤ ਬਣੀ ਹੋਈ ਆ ਜੀ, ਮੈਂ ਕਹਿੰਦਾ।
ਦੂਜੀ ਵੀ ਘਰੇ ਬਣਾਈ ਹੈ, ਫਿਰ ਉਹ ਤਿੰਨ ਚਾਰ ਸੌ ਤਾਂ ਬਾਹਰੋਂ ਵੀ ਮਿਲਣੀ ਤੀ, ਇਹਦੇ ਨਾਲੋਂ ਤਾਂ ਆਪਣੇ ਘਰ ਦੀ ਚੀਜ਼ ਹੈ, ਦੁੱਧ
ਹੂੰ।
ਨਾਲੇ ਆਪਣੀ ਅੱਖਾਂ ਦੇ ਸਾਹਮਣੇ ਮਾਸੀ, ਓਲਾ ਵੀ ਨਹੀਂ ਹੋਣਾ।
ਹੈਗਾ ਹਾਂ। ਜਦੇ ਨਾਲੇ ਜਦੇ
ਹੁਣ ਮਾਸੀ ਅਸੀਂ ਲੈ ਕੇ ਜਾਣੀ ਹੈ ਕਿਲੋ ਖੰਡ।
ਲੈ ਜੀ ਸਦਕੇ
ਹੈਂ?
ਮਾਸੀ ਤੇ ਆਹ ਤੁਹਾਡੇ ਮਾਨ ਦਾ
ਇਹ ਮੇਰੀ ਕਾਹਦੀ ਅਮਾਨਤ ਹੈ?
ਇਹ ਭਾਈ ਤੁਹਾਡੀ ਅਮਾਨਤ ਆ ਜੀ, ਇਹ ਸਾਡੇ ਵੱਲੋਂ।
ਹਾਂ
ਸੂਟ ਤੇ ਅ, ਮਾਸਟਰ ਜੀ ਨੂੰ ਕੁੜਤਾ।
ਠੀਕ ਹੈ ਜੀ।
ਹੂੰ।
ਇਹ ਤੂੰ ਲੈ ਕੇ ਆਈ ਆ?
ਹਾਂਜੀ,
ਇਹ ਅਸੀਂ ਰੱਖਣਾ ਨਹੀਂ,
ਹਾਂਜੀ।
ਰੱਖ ਦੇ।
ਅਸੀਂ ਭਾਈ ਦੋ ਕਰਕੇ ਮੋੜਾਂਗੇ ਹੁਣ।
ਲੈ।
ਅੱਛਾ, ਪਤਾ ਨਹੀਂ ਨਾ ਹੁਣ ਮੈਨੂੰ ਮੰਮਾ ਨੇ ਮੰਮੀ ਨੇ ਦੇਤਾ, ਕਹਿੰਦੇ ਵੀ ਉਹ ਕਰ ਲੋ।
ਹਾਂ ਤੂੰ ਲੈ ਕੇ ਆਈ ਆ, ਮੈਂ ਤੇਰਾ ਰੱਖਿਆ, ਠੀਕ ਹੈ, ਰੱਖਿਆ।
ਹੂੰ।
ਹੁਣ ਬਾਕੀ ਆਪਾਂ ਮਾਣ ਤਾਣ ਕਰਾਂਗੇ।
ਠੀਕ ਹੈ ਜੀ, ਚਲੋ ਉਹ ਤੁਹਾਡੀ ਮਰਜ਼ੀ ਆ।
ਮਾਸੀ ਤੁਹਾਡਾ ਤਾਂ ਪਿਆਰ ਹੀ ਚਾਹੀਦਾ ਸਾਨੂੰ, ਹੋਰ ਕਿਆ ਚਾਹੀਦਾ ਸਾਨੂੰ ਮਾਸੀ ਦਾ?
ਹਾਂ
ਠੀਕ ਆ,
ਲੈਣੇ ਦੇਣੇ ਦਾ ਤਾਂ ਕੋਈ
ਬਿਲਕੁਲ। ਹੂੰ।
ਇੱਕ ਲਾਂਭਾ ਰੱਖ
ਲੈਣੇ ਦੇਣੇ ਦਾ ਤਾਂ ਕੋਈ ਵੀ ਨਹੀਂ।
ਮਾਰਦੇ
ਮਾਸੀ, ਬਸ ਇਹ ਲਾਂਭਾ ਜ਼ਰੂਰ ਰਹਿੰਦਾ, ਮਾਸੀ ਗੇੜਾ ਨਹੀਂ ਮਾਰਦੀ ਛੇਤੀ ਛੇਤੀ, ਬਸ ਬਾਕੀ ਤਾਂ ਸਭ ਕੁਝ ਚੱਲੀ ਜਾਂਦਾ।
ਹਾਂ।
ਕੋਈ ਮਾਸੀ ਨੂੰ ਲੈ ਕੇ ਜਾਣਾ ਹੁਣ ਮਾਸੀ ਨੂੰ ਐਕਟਿਵਾ ਦੇਣੀ ਪੈਣੀ।
ਨਹੀਂ ਮਾਸੀ, ਮਾਸੀ ਦੇ ਹੁਣ ਮਾਸੀ ਦੇ ਹੁਣ ਡੰਗਰ ਵੀ ਦਿਖਾਣੇ ਆ ਤੈਨੂੰ। ਮਾਸ ਹਾਂ, ਮਾਸੀ ਦੇ ਤੈਨੂੰ ਡੰਗਰ ਵੀ ਦਿਖਾਣੇ, ਮਾਸੀ ਦੇ ਗੇੜਾ ਤਾਂ ਹੀ ਨਹੀਂ ਭਾਈ
ਅੱਛਾ,
ਨਹੀਂ, ਮੇਰੀ ਇੱਕ ਪਲੀ ਪਲਾਈ
ਵੱਜਦਾ।
ਆ ਮਾੜੇ ਜਿਹੇ ਆਂਟੀ ਦਰਵਾਜ਼ਾ ਲਾਇਓ ਜੀ।
ਬੱਚੀ,
ਹੂੰ,
ਮੇਰੀ ਇੱਕ ਪਲੀ ਪਲਾਈ ਬੱਚੀ ਕੱਲ ਪੂਰੀ ਹੋ ਗਈ।
ਹੂੰ।
ਉਹ ਦੂਸਰੀ ਕੱਟੀਆਂ ਨੇ ਮਤਲਬ ਧੁੰਨੀ ਚੁੰਘ ਤੀ, ਚੁੰਘ ਚੁੰਘ ਕੇ ਪਕਾ ਤੀ।
ਹੂੰ।
ਮੈਂ ਉਹਦੇ ਟੀਕੇ ਵੀ ਲਵਾਤੇ, ਪਤਾ ਨਹੀਂ ਕੱਲ੍ਹ ਕੀ ਹੋਇਆ, ਮੈਨੂੰ ਐ ਹੋ ਗਿਆ ਵੀ ਮੈਨੂੰ ਆਵਾਜ਼ਾਂ ਮਾਰਦੀ ਹੈ।
ਹੂੰ। ਹੂੰ।
ਜਦ ਮੈਂ ਕਿਹਾ ਵੀ ਮੌਨ, ਉਹ ਜਾਨ ਨਿਕਲਦੀ ਤੀ ਉਹਦੀ ਜਾਂਦਿਆਂ ਨੂੰ। ਜੰਤ ਕਹਿੰਦੀ ਦੀਦੀ ਇਹ ਤਾਂ ਕਹਿੰਦੀ ਖਤਮ ਹੋਈ ਪਈ ਹੈ।
ਨਹੀਂ, ਬੱਚੀ ਬੱਚੀ
ਦੋ ਮਹੀਨੇ ਦੀ ਹੋ ਜਾਣਾ ਤਾਂ ਛੇ ਤਰੀਕ ਨੂੰ, ਹੋਰ ਪਲੀ ਪਲਾਈ ਚਲੇ ਗਈ, ਬਹੁਤ ਸੁਨੱਖੀ ਵੱਛੀ ਤੀ।
ਅੱਛਾ। ਹੂੰ, ਬੜਾ ਕੰਮ।
ਚਲ
ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ ਉਹੀ ਆ।
ਹਾਂ, ਉਹੀ ਗੱਲ ਆ ਹੁਣ ਕਿੰਨੇ ਨਾਲੇ ਮਾਸੀ ਦਾ ਬੱਚੀਆਂ ਪਾਲਦੀ ਬਹੁਤ ਲਾਡ ਨਾਲ।
ਮੇਰੇ ਸਾਰੇ ਘਰ ਦੇ ਹੀ ਪਾਲਦੇ ਆ ਡੰਗਰ ਆਹ।
ਹਾਂ, ਸਹੀ ਗੱਲ।
ਉਹੀ ਹੈ ਨਾ, ਜਿਹੜੀ ਚੀਜ਼ ਹੱਥਾਂ 'ਚ ਪਾਲੀ ਆ, ਲਾਡ ਨਾਲ ਪਾਲੀ ਆ।
ਘਰ ਮੇਰੀਆਂ ਹੁਣ ਮਤਲਬ ਦੋ ਕੱਟੀਆਂ ਘਰ ਦੀਆਂ, ਚਾਰ ਕੱਟੀਆਂ ਹੋ ਗਈਆਂ, ਦੋ ਇੱਕ ਬ- ਬੱਚੀ ਹੈ, ਤਿੰਨ ਬੱਚੀਆਂ, ਤਿੰਨ ਬੱਚੀਆਂ ਤੇ ਇੱਕ ਬੱਚੀ ਗੁਜ਼ਰ ਗਈ, ਦੋ ਰਹਿ ਗਈਆਂ।
ਹੂੰ। ਹੂੰ। ਹੂੰ।
ਛੇ ਡੰਗਰ ਮੇਰੇ ਹੁਣ ਘਰ ਦੇ ਗਾਹਾਂ ਨੂੰ ਤਿਆਰ ਹੋ ਜਾਣੇ।
ਹਾਂ ਜੀ, ਹਾਂ ਹਾਂ ਹਾਂ।
ਐਂ ਵਧੀਆ।
ਆ ਗਈ, ਆ ਗਏ।
ਇਹ ਵੀ ਦੁਕਾਨ 'ਚ ਬਹੁਤ ਬਿਜੀ ਆ, ਇਹਦੀ ਆਪਣੀ ਦੁਕਾਨ ਹੈ।
ਕਾਦੀ ਦੀਦੀ?
ਕਰਿਆਨਾ ਸਟੋਰ ਹੈ ਜੀ।
ਓਕੇ ਓਕੇ ਓਕੇ, ਠੀਕ ਹੈ। ਫਿਰ ਤਾਂ ਭਾਜੀ ਨੂੰ ਕਰਤਾ ਹੋਣਾ ਫੋਨ ਹਨਾ ਵੀ ਲੈ ਜਾਓ।
ਮਟੌਰ।
ਹੋਲਸੇਲਰ।
ਹਾਂਜੀ, ਉਹ ਮੈਂ ਮੁੰਡੇ ਨੂੰ ਕਰਤਾ ਜਿਹੜਾ ਅਸੀਂ ਰੱਖਿਆ ਹੋਇਆ।
ਮਟੌਰ ਆ ਕਰਿਆਨਾ ਸਟੋਰ ਮਟੌਰ।
ਓਕੇ ਓਕੇ ਓਕੇ, ਮਟੋਰ ਤੋਂ, ਓਕੇ ਠੀਕ ਆ। ਮਾਸੀ ਉਹ ਧੁੱਪ ਨਿਕਲ ਗਈ।
ਇੱਕ ਵਾਰ ਅਸੀਂ ਵਿਆਹ ਖਾਏ ਉੱਥੇ, ਐਨ ਜਮਾਂ ਹੀ ਗੁਰਦੁਆਰਾ ਸਾਹਿਬ ਸਾਹਮਣੇ ਇਹਨਾਂ ਦੀ ਦੁਕਾਨ ਵਾ ਇਹਨਾਂ ਦੀ, ਮੈਨੂੰ ਪਤਾ ਹੀ ਨਹੀਂ।
ਹਾਂ, ਜਮਾ ਹੀ ਬਿਲਕੁਲ ਹੈ।
ਹਾਂ ਜੀ ਹਾਂ।
ਕਿਉਂ ਤੂੰ ਮੇਰੇ ਨਾਲ ਗਿਆ ਵਾ ਤਾਂ ਤਾਬਤ ਉਹ ਪਹਿਲਾਂ।
ਨਹੀਂ ਨਹੀਂ, ਜਦ ਨਹੀਂ ਤਾਂ ਜੀ ਗਿਆ, ਪਹਿਲਾਂ ਦੀ ਗੱਲ ਆ, ਹਾਂ।
ਹਾਂ
ਮੇਰਾ ਯਾਰ ਦੋਸਤ ਆ ਜੀ ਮੁੰਡਾ, ਉਹ ਉਹਦਾ ਵਿਆਹ ਦਾ ਉਹ ਕਰਕੇ ਆਏ ਤੇ ਉਸੇ ਗੁਰਦੁਆਰੇ 'ਚ ਵਿਆਹ ਤਾਂ।
ਉਹਨੂੰ ਪੀਜ਼ਾ ਮੰਗਾ ਦਿਓ ਹੁਣ।
ਬੀਬੀ ਪਹਿਲਾਂ ਲਿਫਾਫਾ ਤੋੜ ਕੇ ਪਾ ਤਾ ਦੇਣ ਦੇ, ਬਹਿ ਜਾ ਹਜੇ ਚੌਂਕਾ ਆ ਗਿਆ ਜੀ।
ਪੀਜ਼ਾ ਮੰਗਾ ਦਿਓ, ਪੀਜ਼ਾ।
ਕੌਣ ਆ ਗਿਆ? ਅੱਛਾ ਠੀਕ ਹੈ। ਜੰਤ ਪਾ ਦੇ, ਹਾਂ ਡੱਬਾ ਦੇ ਜੀ, ਡੱਬਾ ਕਿੱਥੇ ਆ?
ਮਾਸੀ ਸਾਡੇ ਵਾਲਾ ਡੱਬਾ ਭਾਈ।
ਅੱਛਾ ਠੀਕ ਹੈ, ਤੁਹਾਡਾ ਵੀ ਦੇ ਕੇ ਹੀ ਤੋਰੂੰਗੀ, ਖਾਲੀ ਤਾਂ ਨੀ ਤੋਰਦੀ।
ਜਿੱਥੇ ਦੋ ਪਏ ਨਹੀਂ ਜਿੱਥੇ ਤੱਕ।
ਉਹ ਕਹਲੇ ਤੈਨੂੰ ਸੌ ਰੁਪਈਏ ਦੇਣਾ ਨਾ, ਪੰਜ ਸੌ ਦੇ ਮੈਨੂੰ ਚਾਰ ਸੌ।
ਸਰਦਾਰ ਜੀ ਮੰਨਦੇ ਆ ਫਿਰ ਮੇਰੀ ਮਾਸੀ ਨੇ ਕਿੰਨਾ ਕੁਛ ਕਰਤਾ ਦੇਖ ਲਓ।
ਲਓ ਜੀ, ਲੈ ਲੈ ਲੈ, ਮਾਸੀ ਨੇ ਬਹਿ ਜਾ ਬਹਿ ਜਾ ਕਰਾਤੀ।
ਆਈਆਂ ਵਾ ਫਿਰ।
ਇਹ ਬੱਚਾ ਪਾਰਟੀ ਭਾਈ ਬਲੌਗ ਦੇਖਣ ਵਾਲੇ ਸਾਰੇ ਬੁਲਾਓ ਜੀ ਸਾਰੇ। ਸਤਿ ਸ੍ਰੀ ਅਕਾਲ।
ਬੁਲਾਓ ਜੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਕਰੋ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬੁਲਾ।
ਸਾਡੇ ਸਤਿ ਸ਼੍ਰੀ ਅਕਾਲ ਕਰੋ ਬੇਟੇ, ਉੱਧਰ ਸਾਹਮਣੇ ਕਰੋ।
ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਵੈਰੀ ਗੁੱਡ।
ਲਓ ਜੀ।
ਸਤਿ ਸ਼੍ਰੀ ਅਕਾਲ ਜੀ।
ਐ ਮਾਸੀ ਵੈਸੇ ਖੇਚਲ ਬਹੁਤ ਕਰਤੀ ਪ੍ਰਸ਼ਾਦੇ ਆ।
ਮਟਰ ਪਨੀਰ ਬਣਾ ਲਿਆ ਮਾਸੀ ਨੇ।
ਪਤਾ ਨੀ ਕਾਹਦੀ ਖੇਚਲ ਹੋ ਗਈ।
ਤੁਸੀਂ ਲੇਟ ਹੋ ਗਏ, ਪਾਠ ਪਰ ਪਹੁੰਚ ਨਹੀਂ ਪਾਏ ਹੈਗੇ ਭਾਈ।
ਹਾਂ, ਨਹੀਂ ਚਲੋ ਅਸੀਂ ਪਾਠ ਪਰ ਹਾਜ਼ਰੀ ਲਵਾਉਣ ਨੂੰ ਆਪਣੇ ਫਾਦਰ ਸਾਹਿਬ ਸਾਜਰੇ ਭੇਜਤੇ ਤੇ ਜੀ।
ਹਾਂਜੀ,
ਇਹ ਤਾਂ ਹੈ ਬਈ,
ਹਾਂ ਜੀ ਹਾਂ।
ਉਧਰ ਆ ਜਿਓ ਹੁਣ ਸਾਜਰੇ।
ਨਹੀਂ ਕੋਈ ਨਹੀਂ, ਉੱਧਰ ਤਾਂ ਸਾਜਰੇ ਮਾਰਾਂਗੇ ਜੀ ਫੇਰ ਗੇੜਾ।
ਕੋਈ ਨਹੀਂ,
ਉਹ ਕੋਈ ਕੰਮੇ ਇਹੋ ਜਿਹਾ ਪੈ ਗਿਆ ਤਾ ਜੀ, ਸਵੇਰੇ ਲੇਟ ਹੋ ਗਿਆ, ਮੈਂ ਜਾਣ 'ਚ ਲੇਟ ਹੋ ਗਿਆ ਦੁੱਧ ਨੂੰ ਲੱਗਦਾ ਹੀ ਤਾਂ ਮੈਂ ਕਿਹਾ ਵੀ ਲੇਟ ਹੋ ਜਾਣਾ, ਫਿਰ ਮੈਂ ਤਾਂ ਕਰਕੇ ਪਾਪਾ ਜੀ ਨੂੰ ਪਹਿਲਾਂ ਭੇਜਤਾ ਤਾ। ਤੇ ਮਾਸੀ ਜੀ ਨੂੰ ਪ੍ਰਸ਼ਾਦਾ ਕਰਿਆ ਵਾ ਭਾਈ ਤਿਆਰ ਹੈ ਜੀ। ਮਾਸੀ ਆਹ ਚੀਜ਼ ਬਹੁਤ ਵਧੀਆ ਤੁਹਾਡੀ ਅਚਾਰ ਵਾਲੀ ਹੈ ਨਾ,
ਇਹ ਉਦਣ ਵੀ ਗਿਆ ਬਾਬਾ।
ਹੈ ਜੈਸਮੀਨ?
ਲੈ ਆਉਂਗੇ।
ਲੈ ਤਾਂ ਆਉਂਗੇ, ਉਹ ਵਧੀਆ ਸਿਸਟਮ ਆ ਨਾ।
ਸਾਰੀਆਂ ਚ ਅਲੱਗ-ਅਲੱਗ ਅਚਾਰ ਆ। ਇਹਦੇ ਚ ਆਦੇ ਦਾ,
ਇਹ ਉਹਨੂੰ ਲਿਆ ਪੁੱਲ
ਇਹਦੇ ਚ ਗਾਜਰਾਂ ਔਰ ਗੋਭੀ ਦਾ।
ਗਿੰਡੇ।
ਤਾਂ ਹੀ ਕਹਿੰਦੀ ਮੈਂ
ਲਿਆਓ ਜੀ ਲਿਆਓ,
ਆ ਸੁੱਤਾ ਪਿਆ ਉੱਠਿਆ।
ਇਹ ਬੜੇ ਚਾਦਰ ਹੀ ਨਾ
ਜਵਾਨ ਵਲੌਗ ਚ ਲੈਣਾ ਭਾਈ।
ਇਹਨੂੰ ਵੀ ਲੈ ਲਾ ਵਿੱਚ।
ਭਾਬੀ ਵੀ ਆ ਗਈ ਵਲੌਗ ਚ ਤਾਂ।
ਹਰਵਿੰਦਰ ਬੁਲਾਣਾ
ਸਤਿ ਸ੍ਰੀ ਅਕਾਲ ਜੀ ਬਾਬੀ ਜੀ। ਲਓ ਜੀ ਫੇਰ ਹੁਣ ਛਕੀਏ ਪ੍ਰਸ਼ਾਦਾ, ਫੇਰ ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ।
ਲੈ ਪੁੱਤ।
ਆਹ ਕਾਤੇ ਫਿਰ ਸੱਚੀਆਂ ਮੋੜਨਾ ਤਾਂ ਤੁਸੀਂ?
ਇਹ ਪੁੱਤ ਮੈਂ ਰੱਖਣਾ ਨਹੀਂ ਤਾਂ, ਜੇ ਮੈਂ ਰੱਖਦੀ ਫਿਰ ਵੀ ਮੈਂ ਦੋ ਦੇਣੇ ਤੇ ਮੈਂ ਰੱਖਿਆ ਨਹੀਂ, ਆਪਣੇ ਵੱਲੋਂ ਆਪਣਾ ਸ਼ਗਨ ਵੀ ਦੇਤਾ।
ਹਾਂ ਅੱਛਾ, ਫਿਰ ਇਹ ਤਾਂ ਘੱਟ ਕਰ ਦਿੰਦੇ ਤੁਸੀਂ।
ਇਹ ਦੇਣਾ ਬਣਦਾ ਹੀ ਹੈ ਜਿੰਨਾ ਹੈਗਾ।
ਚਲ ਠੀਕ ਆ ਮਾਸੀ, thank you. ਠੀਕ ਆ ਫਿਰ ਆਹ ਇੰਨਾ ਕੁਛ ਖਾਓ।
ਇਹ ਚੱਲ ਤੂੰ ਖਾ ਲਈ, ਕਹਿੰਦੇ ਪਕੌੜੇ।
ਇਹ ਤੁਸੀਂ ਲੇਟ ਹੋ ਗਏ ਤੇ
ਇਹ ਭਾਈ ਬਾਬੇ ਦੀ ਕਿਰਪਾ, ਕਦੇ ਘਟਦੀ ਨਹੀਂ ਚੀਜ਼।
ਲੇਟ ਹੋਇਆ ਮੈਂ, ਇਹ ਇਹ ਲੇਟ ਫੀਸ ਆਏ।
ਆਓ ਤੁਹਾਡੇ ਖਾਣ ਵਾਸਤੇ ਹੈ,
ਮੇਰੀ ਮੰਮੀ ਨੇ ਦਿੱਤੇ ਆ ਤੁਸੀਂ।
ਜੋ ਮਰਜ਼ੀ ਕਹਿ ਲਓ।
ਮੈਂ ਤੇਰੀ ਮੰਮੀ ਨੂੰ ਦਿੱਤੇ, ਹੋਰ ਨੂੰ ਖਿਲਾ ਦੀ।
ਹਾਂ
ਮਿਸ ਪੂਜਾ ਨੂੰ ਦੱਦੇ।
ਠੀਕ ਹੈ, ਕੋਈ ਨੀ। ਇਹ ਚ ਕੀ ਹੈ?
ਮੈਂ ਇਹਦੇ ਚ ਸੌਸ ਆ ਬਾਈ।
ਇਹ ਮੇਰੇ ਭਾਂਜੇ ਦੀ ਫੇਵਰੇਟ ਸੌਸ,
ਹਾਂ ਬਹੁਤ ਵਧੀਆ ਬਣੀ ਵੀ ਆ।
ਉਹਦੇ ਚ ਭਾਈ ਬੇਸਣ ਦੀ ਬਰਫੀ ਵੀ ਦੂਈ ਵੀ ਮਿੱਸੀ।
ਹਾਂ
ਠੀਕ ਹੈ ਠੀਕ ਹੈ ਠੀਕ। ਅੰਨਾ ਕਾਹਨੂੰ ਕਰਨਾ ਤਾਂ ਮਾਸੀ, ਇੱਕ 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 ਲਫਾਫਾ ਦੇ ਦਿਓ।
ਫਿਰ ਪੁੱਤ ਹੁਣ ਕਿਸੇ ਦੇ ਮੂੰਹ ਪੈ ਜੂਗੀ ਚੀਜ਼ ਹੈਗੀ ਹੈ, ਚੀਜ਼
ਹਾਂ
ਇਹ ਤਾਂ ਗੱਲ
ਪਰਮਾਤਮਾ ਦੇ ਦਇਆ ਨਾਲ ਬਚੀ ਵੀ ਹੈ, ਫਿਰ ਕਾਹਨੂੰ ਉਹ ਕਰਨਾ।
ਬਿਲਕੁਲ
ਨਹੀਂ, ਹਾਂ ਉਹ ਤਾਂ ਠੀਕ ਆ ਮਾਸੀ ਗੱਲ ਤਾਂ।
ਹੋਰ ਕਿਆ, ਉਹਦਾ ਪੁਰਖਾਂ ਨੇ ਦਾਨ ਲਿਖਿਆ, ਜਿੰਨੇ ਖਾਓਗੇ ਉਹਨਾਂ ਵਧੀਆ ਸਗੋਂ।
ਨਾ ਨਾ ਠੀਕ। ਹਾਂ
ਜਿਹਦੇ ਜਿਹਦੇ ਕਰਮਾਂ 'ਚ ਲਿਖਿਆ ਉਹਨੇ ਹਰ ਹਿੱਲੇ ਛਕ ਲੈਣਾ ਬਾਈ, ਠੀਕ ਹੈ।
ਹਾਂਜੀ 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 ਹਾਂਜੀ।
ਉਹ ਤਾਂ ਅਸੀਂ
ਇਹ ਅਸੀਂ ਨਾ
ਹੁਣ ਤੁਸੀਂ ਕਦੋਂ
ਵੈਸੇ ਲੇਟ
ਪਰਮਾਤਮਾ ਦੀ ਅਪਾਰ ਕਿਰਪਾ।
ਆਉਂਗੇ ਸਕੂਲ ਨੂੰ?
ਉਹ ਲਿਜਾਣੇ ਵਾਲੇ ਬੰਦੇ ਨੂੰ ਦੇਖੋ।
ਉਧਰ ਉਧਰ ਥਾਣੇਦਾਰ ਸਾਹਿਬ ਨੂੰ ਪੁੱਛਣਾ ਪੈਣਾ।
ਆਉਂਗੇ ਆਉਂਗੇ, ਕੋਈ ਨਹੀਂ, ਮਾਰੂੰਗੇ ਗੇੜਾ।
ਅਸੀਂ ਭਾਈ ਅਗਰ ਹੁਣ ਬੁਲਟ ਮੋਟਰਸਾਈਕਲ ਪਰ ਆਉਂਗੇ ਤਾਂ ਮੈਂ
ਛੇਤੀ ਮਾਰ ਦਿਓ। ਹਾਂ
ਹਾਂ
ਰਾਹ 'ਚ ਦੋ ਵਾਰ ਰੁਕ ਕੇ ਉਤਰਨਾ ਨਾ ਪਵੇ। ਬਈ ਮੈਂ ਥੱਕ ਜਾਂਦੀ ਹਾਂ ਤੇ ਮੇਰੇ ਤੇ ਹੁੰਦਾ ਨਹੀਂ ਸੀ।
ਬੈਠਣ ਜਾ।
ਵੋਟ ਉਹ ਇਹਨੂੰ ਪੈਰ ਦੂਆ ਨਹੀਂ ਨਾ।
ਮੈਂ ਤਾਂ ਕਹਿਣਾ ਮੇਰਾ ਤਾਂ ਪਲਟੀਨਾ ਹੀ ਠੀਕ ਆ ਭਾਈ, ਮੈਨੂੰ ਪਲਟੀਨਾ ਜਾਂ ਆਲਟੋ ਲੈ ਕੇ ਜਾਓ, ਇਹਦੇ ਪਰ ਮੈਂ ਨਹੀਂ ਜਾ ਸਕਦੀ।
ਹਾਂ ਬਿਲਕੁਲ।
ਇਹ 'ਚ ਆਪਣਾ ਸ਼ੌਕ ਪੂਰਾ ਕਰੋ ਤੁਸੀਂ।
ਨਹੀਂ ਮਾਸਟਰ ਜੀ, ਐ ਕਰੋ ਪਿੱਛੇ ਰੇੜੀ ਲਾ ਲਿਓ,
ਹਾਂ
ਹਾਂ ਜੀ, ਠੀਕ ਹੈ।
ਮਾਸੀ ਲਿਟ ਕੇ ਜਾਊਗੀ ਐਨ ਪੈ ਕੇ।
ਨਾ ਭਾਈ, ਉਹ 'ਚ ਨਹੀਂ ਜਾ ਸਕਦੀ।
ਹਾਂ ਜੀ ਹਾਂ ਹਾਂ ਨਾ ਨਾ।
ਹੂੰ
ਜਾਵਾਂਗੇ, ਇਹੀ ਲੈ ਕੇ ਆਉਂਗੇ ਹੁਣ ਤੁਹਾਡੇ ਕੋਲ।
ਚਲੋ ਫਿਰ ਦੋ ਸਾਨੂੰ ਇਜਾਜ਼ਤ ਤੇ ਚੱਲੀਏ ਹੁਣ ਅਸੀਂ, ਠੀਕ ਆ ਮਾਸਟਰ ਜੀ? ਮਾਰਿਓ ਜ਼ਰੂਰ ਗੇੜਾ
ਠੀਕ
ਮੇਰੇ ਕੰਨੀ ਤੇ ਤਾਂ
ਹੈਨਾ।
ਹੈ ਜੀ,
ਵੈਸੇ ਰਾਤ ਦੀ ਸਲਾਹ ਸੀ ਵੀ ਰਾਤ ਰਹਿ ਜਾਓ, ਚਲੋ।
ਇਹ ਰਾਤ ਹੁਣ ਫੇਰ ਰਹਾਂਗੇ ਮਾਸੀ ਜੀ ਕਿਸੇ ਦਿਨ। ਹੁਣ ਹਜੇ ਹਜੇ ਤੁਹਾਨੂੰ ਪਤਾ ਹੀ ਆ
ਉਧਰ ਨੂੰ
ਹਾਂ ਹਾਂ ਮੈਂ ਇੱਧਰ ਨੂੰ ਘੁੰਮਦੀ ਸੀਗੀ।
ਡੰਗਰ ਬੱਛੇ ਦਾ ਔਖਾ ਨਾ, ਉਹਦੇ ਕਰਕੇ। ਇੱਧਰ ਮਾਸੀ ਜੀ ਨੂੰ ਵੀ ਮਿਲੋ।
ਅਮਨ,
ਠੀਕ ਹੈ, ਬਾਏ ਦੀਦੀ, ਮਾਰਿਓ ਤੁਸੀਂ ਗੇੜਾ ਜ਼ਰੂਰ ਆਇਓ ਹਨਾ।
ਅਮਨ, ਠੀਕ ਹੈ ਠੀਕ ਹੈ, ਆਉਂਗੇ ਆਉਂਗੇ।
ਠੀਕ ਹੈ ਦੀਦੀ, ਆਇਓ ਜ਼ਰੂਰ।
ਠੀਕ ਹੈ ਜੀ।
ਉਹ ਆ ਗਏ ਦੀਦੀ ਦੂਏ।
ਹਾਂਜੀ ਹਾਂਜੀ। ਓਕੇ ਦੂਸਰੇ ਦੀਦੀ ਠੀਕ ਹੈ ਜੀ। ਹਾਂ ਦੀਦੀ ਨੂੰ ਵੀ ਬੁਲਾਇਓ।
ਕਿਆ ਬਾਤ ਹੈ?
ਚਲੋ ਠੀਕ ਹੈ ਦੀਦੀ, ਬਾਏ।
ਆ ਜਾਓ ਸਾਡੇ ਕੋਲ ਨੂੰ ਵੀ,
ਸ਼ੋਰ ਜ਼ਰੂਰ ਆਵਾਂਗੇ।
ਕੋਲੇ ਐਨ
ਮੈਂ ਤਾਂ ਹੁਣ ਇੱਕੋ ਗੱਲ ਕਹਿਣੀ, ਕੋਈ ਪ੍ਰੋਗਰਾਮ ਰੱਖੋ, ਅਸੀਂ ਪਹੁੰਚੀਏ ਛੇਤੀ ਤੋਂ ਛੇਤੀ।
ਤੇ ਬਸ ਆ ਗਿਆ ਪ੍ਰੋਗਰਾਮ ਰਹਿ ਗਏ ਬਾਈਕ ਦਿਨ
ਜਿੱਦਾਂ ਮੇਰਾ ਵਿਆਹ ਹੋਇਆ ਕੋਈ ਪ੍ਰੋਗਰਾਮ ਹੀ ਨਹੀਂ ਆਉਂਦਾ ਹੈਗਾ।
ਆ ਗਏ ਆ ਗਏ, ਥੋੜੇ ਦਿਨ ਤੱਕ ਆ ਗਏ ਫਿਰ।
ਬਸ ਠੀਕ ਆ।
ਬੜਾ ਪੰਗਾ ਜਾਈਏ।
ਚੰਗਾ ਮਾਸੀ ਫਿਰ ਹੈਂ।
ਚੰਗਾ।
ਚੱਲੀਏ ਜੀ, ਆਇਓ ਹੁਣ, ਮਾਰਿਓ ਜ਼ਰੂਰ ਗੇੜਾ ਹੈ ਮਾਸੜ ਜੀ। ਚੰਗਾ ਮਾਸੀ ਜੀ ਫਿਰ।
ਚੰਗਾ ਪੁੱਤ, ਚੰਗਾ।
ਠੀਕ ਹੈ, ਚੰਗਾ ਭੈਣ ਹਾਈ।
ਚੰਗਾ
ਓਏ ਲੱਡੂ ਇਹ ਭਾਈ ਇਹਦਾ ਵੀ ਸ਼ਗਨ ਲੈ ਲੈ।
ਸਭ।
ਘੁਮਾ ਕਰੋ ਵੀਡੀਓ ਵੱਲ ਨੂੰ।
ਨਹੀਂ, ਮਾਸੀ ਨੇ ਦੇ ਤੇ ਦੇ। ਨਹੀਂ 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 ਨਹੀਂ, ਬਾਹਰ ਨਹੀਂ, ਬਸ।
ਉਹ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਉਹ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ ਨਹੀਂ, ਠੀਕ ਹੈ, ਆ ਜਾਣਾ ਜੋ ਸ਼ਗਨ ਆ ਉਹਦਾ ਬਣਦਾ ਹੀ ਹੈ, ਠੀਕ ਨੀ?
ਲੈ ਲੈ,
ਆ ਲੋ ਜਾਨੂ, ਤੁਸੀਂ ਟਾਈਮ ਲਾਣਾ। ਲੈ ਮੇਰੇ ਬੱਚੇ ਨੂੰ ਲੈ ਪੁੱਤ।
ਰਹਿਣ ਦੋ।
ਉਹ ਨਹੀਂ, ਫੇਰ ਕੀ ਹੋ ਗਿਆ ਜੀ?
ਲੈ ਚੱਲ ਤਾਂ ਕਿਆ।
ਨਹੀਂ, ਚਲੋ
ਕੋਈ ਨਹੀਂ, ਚੀਜੀ ਖਾ ਲੂਗਾ।
ਇਹ ਸੌਂ ਗਏ।
ਚੰਗਾ ਮਾਸਟਰ ਜੀ ਫਿਰ ਆਇਓ ਹੁਣ, ਮਾਰਿਓ
ਠੀਕ ਹੈ,
ਪਰ ਫਲ ਪੈਸੇ
ਗੇੜਾ। ਹੈ ਜੀ, ਹਾਂ ਹਾਂ ਹਾਂ, ਆਏ ਆ।
ਚੰਗਾ ਚੰਗਾ, ਆਉਂਗੇ। ਜ਼ਰੂਰ।
ਉਹ ਸਾਡੀ ਕੁੜੀ ਕਿੱਥੇ ਗਈ? ਉਹਨੂੰ ਵੀ ਦੇਣਾ ਮੈਂ ਭਾਈ।
ਹੁਣ ਤਾਂ ਬਹੁਤ ਟਾਈਮ ਹੋ ਗਿਆ ਗੇੜਾ ਮਾਰੇ ਨੂੰ।
ਕੁੜੀ ਨੂੰ ਬੁਲਾਓ, ਕੁੜੀ ਨੂੰ ਬੁਲਾਓ।
ਠੀਕ ਹੈ। ਇਹ ਨਹੀਂ, ਰਹਿਣ ਦੋ, ਤੁਸੀਂ ਰਹਿਣ ਦੋ।
ਆ ਨਹੀਂ ਦੀਦੀ, ਆ ਨਹੀਂ, ਮੇਰੀ ਗੱਲ ਸੁਣਾ।
ਨਹੀਂ ਨਹੀਂ, ਲੈ
ਉਹਨੇ ਆਉਂਦੀ ਨੇ ਇੰਨਾ ਮੈਨੂੰ ਪਿਆਰ ਨਾਲ ਮਿਲੀ ਉਹ ਜੱਫੀ ਪਾਈ ਆ। ਮਾੜੀ ਜੀ ਮਾਰਿਓ ਕੁੜੀ ਨੂੰ ਆਵਾਜ਼।
ਹਾਂ
ਲੈ।
ਆਦੇ ਕਰਕੇ ਤਾਂ ਮੈਂ ਕਹਿੰਦੀ ਅੱਧ ਤੇ ਵੱਧ ਵਲੌਗ ਹੋਇਆ ਸਾਡਾ ਪੂਰਾ। ਕਿਹੜੇ ਪੈਸਿਆਂ ਦੇ ਭੁੱਖੇ ਹੁੰਨੇ ਆ?
ਓਏ
ਲੈ ਚੀਜੀ ਖਾ ਲਈ।
ਨਹੀਂ ਜੀ।
ਉਹ ਲੈ ਲਈ ਮੈਂ ਪੁੱਤ ਨਹੀਂ ਫਿਰ ਮੈਨੂੰ ਤਾਂ ਹਾਜਮੂਲਾ ਵੀ ਤਾਂ ਲੈ ਕੇ ਆਂਦਾ ਸੀ ਫਿਰ।
ਫੜ ਲਾ, ਫੜ ਲਾ ਪੁੱਤ।
ਚੱਲ thank you, ਇੱਕ ਹੱਗ ਕਰ ਹਾਏ, ਆ ਕੇ ਜਾਈ ਮੇਰੇ ਕੋ, ਠੀਕ ਆ?
ਇੱਧਰ ਸਾਹਮਣੇ ਨੂੰ ਕਰ।
ਹਾਂ, ਚਲੋ ਫਿਰ ਚੱਲੀਏ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।